ਪਿਆਰੇ ਦੋਸਤੋ, G Asia Worldwide YouTube channel ਤੇ ਤੁਹਾਡਾ ਫੇਰ ਤੋਂ ਸਵਾਗਤ ਹੈ। ਜਿਸ ਤਰ੍ਹਾਂ ਕਿ ਜਿਸ ਮਾਇਨਾਜ਼ ਹਸਤੀ ਨਾਲ ਅੱਜ ਅਸੀਂ ਇੱਥੇ ਬੈਠੇ ਹਾਂ ਤੇ DAV college Chandigarh ਦੇ ਵਿੱਚ, ਉਹ ਕਿਸੇ ਜਾਣ ਪਹਿਚਾਨ ਦੇ ਮੁਹਤਾਜ ਤਾਂ ਨਹੀਂ, ਕਿਉਂਕਿ ਅਗਰ ਉਹਨਾਂ ਦੀ ਇੰਟਰੋਡਕਸ਼ਨ ਦੇਣੀ ਹੋਵੇ ਤਾਂ ਕੋਈ ਵੀ ਵੀਡੀਓ ਬਹੁਤ ਹੀ ਲੰਬੀ ਘੰਟਿਆਂ ਦੀ ਵਿੱਚ ਵੱਧੀ ਹੋ ਜਾਣੀ ਹੈ, ਕਿਉਂਕਿ ਜਿਹੜਾ ਉਹਨਾਂ ਦਾ ਜੀਵਨ ਹੈ, ਜੀਵਨ ਦੀ ਸਟਾਰਟ ਹੈ, ਸਟਰਗਲ ਹੈ, ਜਨੂਨ ਹੈ, ਉਹ ਦੱਸਿਆ ਨਹੀਂ ਜਾ ਸਕਦਾ ਲਫ਼ਜ਼ਾਂ ਦੇ ਵਿੱਚ। ਸਵਾਗਤ ਹੈ ਜੀ Yograj Singh ji ਤੁਹਾਡਾ।
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ,
ਜਿਸ ਤਰ੍ਹਾਂ ਯੋਗਰਾਜ ਜੀ, ਮੈਂ ਤੁਹਾਡੀ ਇੰਟਰੋਡਕਸ਼ਨ ਇਹੀ ਦੇ ਪਾਇਆ ਕਿ ਤੁਹਾਡੇ ਬਾਰੇ ਦੱਸਣਾ ਬਹੁਤ ਹੀ ਮੁਸ਼ਕਿਲ ਹੈ ਇਨਸਾਨੀਅਤ ਤੌਰ ਤੇ ਵੀ। ਤੁਹਾਡੇ ਤੋਂ ਦੇਖੋ, ਅੱਜ ਮੈਂ ਇੱਥੇ ਦੇਖਿਆ 1.5-2 ਘੰਟੇ ਦੀ ਜਿਹੜੀ ਤੁਹਾਡੀ ਮੁਸ਼ੱਕਤ ਹੈ, ਮਿਹਨਤ ਹੈ, ਕ੍ਰਿਕਟ ਲਈ ਤੁਹਾਡਾ ਪਿਆਰ ਹੈ, ਉਹ ਵੀ ਮਤਲਬ ਲਾਸਾਨੀ ਹੈ ਕਹਿੰਦੇ ਆਪਾਂ, ਹਨਾ, ਲਾਸਾਨੀ ਚੀਜ਼ ਹੈ ਇਹ। ਮੈਂ ਪਹਿਲਾਂ ਵੀ ਤੁਹਾਨੂੰ ਦੇਖਿਆ। ਤੇ ਇਹ ਕ੍ਰਿਕਟ ਨਾਲ ਤੁਹਾਨੂੰ ਪਿਆਰ ਕਦੋਂ ਪਿਆ ਸੀ?
ਕਾਫੀ ਪੁਰਾਣੀ ਗੱਲ ਥੋੜੀ ਜਿਹੀ ਪਿੱਛੇ ਲਿਜਾਣੀ ਪੈਣੀ ਹੈ।
ਜੀ ਜ਼ਰੂਰ।
ਪਿਤਾ ਜੀ ਮੇਰੇ ਐਸਪੀ ਸੀ ਪੈਪਸੂ ਪੁਲਿਸ ਦੇ ਵਿੱਚ, ਸਰਦਾਰ ਭਾਗ ਸਿੰਘ ਜੀ, ਹੰਟਰ ਸੀਗੇ, ਤੇ ਲਾਹੌਰ ਤੋਂ ਪੜ੍ਹੇ ਸੀ।
ਜੀ ਜੀ। ਹਾਂਜੀ
ਮੈਨੂੰ ਇੱਕ ਵਾਰੀ ਕਿਹਾ, ਮੈਂ ਕਿਹਾ ਤੁਸੀਂ ਹੰਟਿੰਗ ਕਿਉਂ ਕਰਦੇ ਹੋ?
ਹਾਂਜੀ।
ਕਹਿੰਦੇ ਇੱਕ ਸਪੋਰਟ ਹੈ ਇਹ, ਇਹ ਵੀ ਇੱਕ ਗੇਮ ਹੈ।
ਅੱਛਾ ਜੀ, ਅੱਛਾ ਜੀ
ਉਸ ਤੋਂ ਬਾਅਦ 7 ਸਾਲ ਅਸੀਂ ਮੇਰੀ ਉਹ ਜੰਗਲਾਂ 'ਚ ਪਰਵਰਿਸ਼ ਕੀਤੀ, ਨੈਣੀਤਾਲ, ਬਾਜਪੁਰ ਸਾਡੀਆਂ ਜ਼ਮੀਨਾਂ ਸੀ। ਉੱਥੋਂ ਮੈਂ ਇੱਥੇ ਆ ਕੇ ਸੇਂਟ ਜੌਨ ਦੇ ਵਿੱਚ।
ਜੀ।
ਮੈਂ ਬੇਸਿਕਲੀ ਕ੍ਰਿਕਟ ਖੇਡਦਾ ਨਹੀਂ ਸੀ, ਮੈਂ ਐਥਲੀਟ ਸੀ ਬੜਾ ਅੱਛਾ।
ਅੱਛਾ ਜੀ
ਸਾਡੇ ਮਿਸਟਰ ਫਿਲਿਪ ਸੀਗੇ ਸੇਂਟ ਜੌਨ ਸਕੂਲ ਦੇ ਵਿੱਚ, ਉਹ ਐਥਲੈਟਿਕਸ ਕਰਾਉਂਦੇ ਸੀ ਤੇ 6ਵੀਂ 7ਵੀਂ ਕਲਾਸ 'ਚ ਮੇਰਾ 100 ਮੀਟਰ ਟਾਈਮਿੰਗ 10.2 ਸੈਕਿੰਡ ਹੋ ਗਿਆ, ਜਿਹੜਾ ਕਿ ਉਸ ਵੇਲੇ ਏਸ਼ੀਅਨ ਰਿਕਾਰਡ ਸੀ।
ਜੀ। ਅੱਛਾ ਜੀ
ਤੇ ਮੇਰੇ ਫਾਦਰ ਨੂੰ ਬੜਾ ਚਾਅ ਸੀ ਵੀ ਆਪਾਂ ਸਪੋਰਟਸ ਉਹ ਖੇਡੀਏ ਜਿਹੜੀ ਇੰਡੀਵਿਜੂਅਲ ਹੋਵੇ, ਉਹਦੇ 'ਚ ਪੋਲਿਟਿਕਸ ਨਹੀਂ ਹੁੰਦੀ, ਤੁਸੀਂ ਜਿੰਨੇ ਚੰਗੇ ਹੋ ਤੁਸੀਂ ਹੈਗੇ ਹੋ।
ਜੀ ਜੀ ਜੀ।
ਪਰ ਉਹ ਫਿਰ ਸਾਡੇ ਸਕੂਲ 'ਚ ਕ੍ਰਿਕਟ ਸ਼ੁਰੂ ਹੋ ਗਈ। ਸਾਡੇ ਪੀਜੇ ਟੈਨਨ ਸੀਗੇ ਉਹ, ਉਹਨਾਂ ਨੇ ਫਿਰ 8ਵੀਂ ਕਲਾਸ ਦੇ ਵਿੱਚ ਇੱਕ ਟੀਮ ਬਣਾਈ ਕ੍ਰਿਕਟ ਦੀ, ਤੇ ਮੈਂ ਸਾਰੀਆਂ ਗੇਮਾਂ 'ਚ ਬੜਾ ਚੰਗਾ ਸੀ, ਰੱਬ ਦੀ ਕਿਰਪਾ ਰਹੀ ਹੈ।
ਜੀ।
ਫਿਰ ਉੱਥੇ ਕ੍ਰਿਕਟ ਸ਼ੁਰੂ ਹੋਈ ਤੇ ਫਿਰ 8ਵੀਂ ਕਲਾਸ 'ਚ ਜਾ ਕੇ ਅਸੀਂ ਕ੍ਰਿਕਟ ਸ਼ੁਰੂ ਕੀਤੀ। ਪਰ ਉਹ ਮੇਰੇ ਫਾਦਰ ਨੂੰ ਕਦੇ ਵੀ ਗਵਾਰਾ ਨਹੀਂ ਆਈ ਸੀ, ਕਿਉਂਕਿ ਉਹ ਕਹਿੰਦੇ ਸੀ ਆਪਾਂ ਕਿਹੜੀ ਗੇਮ ਫੜ ਲਈ ਹੈ ਬੇਟਾ?
ਹੂੰ
ਮੈਂ ਕਿਹਾ ਚਲੋ ਜੀ ਐਥਲੈਟਿਕਸ ਵੀ ਆਪਾਂ ਕਰੀ ਜਾਂਦੇ ਹਾਂ ਤੇ ਗੇਮ ਵੀ ਖੇਲੀ ਜਾਂਦੇ ਹਾਂ, ਕਿਉਂਕਿ ਇਹਦੇ ਵਿੱਚ ਵੀ ਐਥਲੈਟਿਕਸ ਚਾਹੀਦਾ।
ਜੀ।
ਸੋ ਇਸ ਤਰ੍ਹਾਂ ਕਰਕੇ ਕ੍ਰਿਕਟ ਸ਼ੁਰੂ ਹੋਈ। 1973 ਦੀ ਗੱਲ, ਉਦੋਂ ਸ਼ੁਰੂ ਹੋਇਆ।
ਅੱਛਾ ਜੀ, 52 ਇਅਰਸ ਬੈਕ।
ਹਾਂ, 52 ਇਅਰਸ।
ਤੇ ਤੁਸੀਂ ਇਸ ਤਰ੍ਹਾਂ ਸਕੂਲ ਦੇ ਵਿੱਚ ਉਹ ਖੇਲਣਾ, ਫਿਰ ਤੁਹਾਡੇ ਫਾਦਰ ਨੇ ਤੁਹਾਨੂੰ ਮੋਟੀਵੇਟ ਕਰਨਾ ਸ਼ੁਰੂ ਕੀਤਾ ਜਦੋਂ ਗੇਮ ਅੱਛੀ ਹੋ ਗਈ?
ਮੇਰੇ ਡੈਡ ਨੇ ਮਤਲਬ ਆਉਂਦੇ ਸੀ, ਬਜ਼ੁਰਗ ਹੋ ਗਏ ਸੀ ਬੜੇ, ਬੋਰਨ ਵੈਰੀ ਲੇਟ, ਮੇਰੇ ਫਾਦਰ 72, ਪਤਾ ਹੀ ਹੈ ਤੁਹਾਨੂੰ ਕਹਾਣੀ ਦਾ।
you told, ਹਾਂ, you told in ਦਾ।
ਤੇ ਉਹ ਬਜ਼ੁਰਗ ਉਹ ਆ ਜਾਂਦੇ ਸੀ ਖਾਣਾ ਲੈ ਕੇ ਮੇਰਾ, ਉਹਨਾਂ ਨੂੰ ਅੱਖਾਂ ਥੋੜਾ ਘੱਟ ਦਿਖਣ ਲੱਗ ਗਿਆ ਸੀ, ਪਰ ਉਹ ਆ ਕੇ ਬੈਠ ਕੇ ਦੇਖਦੇ ਸੀ ਦੂਰਬੀਨ ਲਾ ਕੇ ਮੇਰੇ ਮੈਚ, ਬੜਾ ਅੱਛਾ ਲੱਗਦਾ ਸੀ।
ਜੀ।
ਜਦ ਮੈਂ ਇੰਡੀਆ,
ਅੱਛਾ, ਜਦੋਂ ਤੁਹਾਡਾ ਜਨਮ ਹੋਇਆ he was of 72 years, 60 years, 72।
he was 60 years old when I was born, he was 72। ਉਹਨਾਂ ਦਾ ਵਿਆਹ 60 ਸਾਲ ਦੀ ਉਮਰ 'ਚ ਹੋਇਆ ਸੀ। ਫਿਰ ਰਾੜੇ ਵਾਲੇ ਸੰਤ ਜਿਹੜੇ ਸੀ, ਸੰਤ ਈਸਰ ਸਿੰਘ ਮਹਾਰਾਜ, ਉਹਨਾਂ ਦੀ ਕਿਰਪਾ ਦੇ ਨਾਲ ਇਸ ਧਰਤੀ ਤੇ ਮਾਏ ਜਨਮ ਲਿਆ।
ਵਾਹ, ਕਿਰਪਾ ਜੀ।
ਪਰ ਕਈ ਵਾਰੀ ਬੰਦਾ ਇਕੱਲਾ ਜਿਹੜਾ ਭਟਕ ਜਾਂਦਾ, ਬਹੁਤ ਭਟਕਣ ਹੋਈ ਹੈ ਜ਼ਿੰਦਗੀ ਦੇ ਵਿੱਚ, ਅਸੀਂ ਸਾਰੇ ਸਾਰਾ ਕੁਝ ਜਾਣਦੇ ਹੀ ਹਾਂ।
ਵਾਹ ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਉਣਾ ਗੱਡੀ ਲੈ ਕੇ, ਬੜਾ ਉਹਨਾਂ ਨੇ ਚਾਅ ਨਾਲ ਮੈਨੂੰ ਪਾਲਿਆ। ਮੈਂ ਇਕੱਲਾ ਹੀ ਬੱਚਾ ਸੀ ਉਹਨਾਂ ਦੀ ਗੋਦ 'ਚ।
ਜੀ।
ਮੇਰੇ ਮਦਰ ਸੀ, ਉਹ ਉਮਰ 'ਚ ਬਹੁਤ ਛੋਟੇ ਸੀ। ਉਹ 19 ਸਾਲਾਂ ਦੇ ਜਦ ਮੇਰੇ ਫਾਦਰ ਨਾਲ ਵਿਆਹੇ ਗਏ, 30 ਸਾਲਾਂ ਦੀ ਸੀ ਜਦ ਮੈਂ ਪੈਦਾ ਹੋਇਆ।
ਹਾਂਜੀ।
ਸੋ ਇਹ ਦੋਨੋਂ ਮਾਂ-ਬਾਪ ਦੀ ਗੋਦ 'ਚ ਮੈਂ ਪਲਿਆ, ਜਿਹੜਾ ਮੈਂ ਸਮਝਦਾ ਕਿ ਸਭ ਤੋਂ ਮੇਰਾ ਅੱਛਾ ਟਾਈਮ।
ਜੀ, ਤੇ ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਜਦੋਂ ਤੁਹਾਡੇ ਫਾਦਰ ਨੂੰ ਫਿਰ ਤੁਹਾਡਾ ਇੱਧਰ ਥੋੜਾ ਜਿਹਾ ਰੁਝਾਨ ਹੋ ਗਿਆ ਕਿ ਮੇਰਾ ਮੁੰਡਾ, ਬੇਸ਼ੱਕ ਉਹ ਤੁਹਾਨੂੰ ਦੇਖਦੇ ਸੀ ਜਦੋਂ ਖੁਸ਼ੀ ਹੁੰਦੀ ਹੋਊਗੀ, ਲੇਕਿਨ ਕਿੰਨਾ ਕੁ ਸਮਾਂ ਉਹ ਜੀਏ ਤੁਹਾਡੇ ਕ੍ਰਿਕਟ ਦੇ ਜਿਹੜਾ ਟਾਈਮ ਪੀਰੀਅਡ ਸੀਗਾ, ਉਹ ਕਿੰਨੇ ਟਾਈਮ ਉਹਨਾਂ ਦੀ ਲਾਈਫ ਸੀ?
ਮੈਂ 24 ਸਾਲ ਦਾ ਸੀ ਜਦੋਂ ਗੁਜ਼ਰ ਗਏ।
ਅੱਛਾ ਜੀ।
ਮੈਂ 22 ਸਾਲ ਦਾ ਸੀ ਜਦ ਮੈਂ ਖੇਡ ਲਿਆ ਸੀ ਵੱਡੀ ਵੱਡੀ ਕ੍ਰਿਕਟ। ਫਿਰ ਮੈਨੂੰ 2 ਸਾਲ ਛੱਡਣਾ ਪੈ ਗਿਆ ਵਿੱਚ ਕਿਉਂਕਿ ਮੇਰੇ ਫਾਦਰ ਬਿਮਾਰ ਹੋ ਗਏ।
ਜੀ।
ਫਿਰ ਮੈਂ ਰੀਸਟਾਰਟ ਕੀਤਾ 1978 ਦੇ ਵਿੱਚ ਤੇ 79 ਦੇ ਵਿੱਚ।
ਜੀ।
ਸੋ 79 ਦੇ ਵਿੱਚ ਮੈਂ ਖੇਡਣਾ ਸ਼ੁਰੂ ਕੀਤਾ ਤਾਂ ਦੇਖਣਾ ਚਾਹੁੰਦਾ ਸੀ ਇੰਡੀਅਨ ਟੀਮ ਦੇ ਵਿੱਚ, ਮੇਰੇ ਮਦਰ ਫਾਦਰ ਦਾ ਬੜਾ ਸੁਪਨਾ ਸੀ।
ਅੱਛਾ ਜੀ।
ਫਿਰ ਮੈਂ ਇੰਡੀਅਨ ਟੀਮ ਸਿਲੈਕਟ ਹੋਇਆ 1981 ਦੇ ਵਿੱਚ।
ਅੱਛਾ।
ਫਿਰ ਅਸੀਂ ਸਾਡੀ ਆਸਟ੍ਰੇਲੀਅਨ ਸੀਰੀਜ਼, ਨਿਊਜ਼ੀਲੈਂਡ ਸੀਰੀਜ਼, ਅਸੀਂ ਫਿਰ ਸ਼ਾਰਜਾ ਗਏ, ਫਿਜੀ ਆਈਲੈਂਡਸ ਗਏ। ਉਹ 3-4 ਮਹੀਨੇ ਦਾ ਟੂਰ ਸੀ। ਉਹ ਬੜੇ ਖੁਸ਼ ਸੀ ਉਹ। ਫਿਰ ਕਮੈਂਟਰੀ, ਮੇਰੇ ਮਦਰ ਦੱਸਦੇ ਵੀ ਕਮੈਂਟਰੀ ਲਾ ਕੇ ਸੁਣਦੇ ਹੁੰਦੇ ਸੀਗੇ ਸਵੇਰੇ ਸਵੇਰੇ।
ਅੱਛਾ ਜੀ।
ਉਦੋਂ ਕਮੈਂਟਰੀ ਦਾ ਬੜਾ ਸ਼ੌਕ ਹੁੰਦਾ ਸੀ।
ਓਏ ਹੋਏ, ਕਿਆ ਚੀਜ਼ਾਂ ਦੇਖੋ ਨਾ, ਕਿਆ ਗੱਲ।
ਹਾਂਜੀ, ਤੇ ਉਹ ਫਿਰ ਬੜੇ ਇਮੋਸ਼ਨ ਜਦ ਮੈਂ ਆਇਆ ਤਾਂ ਕਹਿੰਦੇ ਮੇਰਾ ਸਾਰਾ ਸੁਪਨੇ ਪੂਰੇ ਹੋ ਗਏ, ਤੂੰ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਕੱਟ ਲਿਆ।
ਜੀ।
ਸੋ I think ਉਹਨਾਂ ਨੂੰ ਇਹ ਸੀ ਵੀ ਮੇਰਾ ਮੁੰਡਾ ਇੰਡੀਆ ਖੇਡ ਗਿਆ, ਉਹਨੇ ਬੜੀ ਮਿਹਨਤ ਕੀਤੀ ਹੈ।
ਜੀ।
ਸੋ ਇਸ ਕਰਕੇ ਮੈਨੂੰ ਖੁਸ਼ੀ ਇਸ ਗੱਲ ਦੀ, ਮੈਂ ਆਪਣੇ ਪੇਰੈਂਟਸ ਨੂੰ ਬੜੀ ਖੁਸ਼ੀ ਦੇ ਸਕਿਆ, ਔਰ ਹੋਰ ਖੁਸ਼ੀ ਇਸ ਗੱਲ ਦੀ ਕਿ ਉਹਨਾਂ ਦਾ ਪੋਤਾ yograj singh, ਉਹ ਦੁਨੀਆ ਦਾ ਬਿਹਤਰੀਨ ਪਲੇਅਰ ਬਣਿਆ।
ਜੀ, ਉਹ ਦੁਨੀਆ ਦਾ ਸੁਪਰਸਟਾਰ,
ਸੋ I think ਉਹ ਸਾਰਾ ਸਰਕਲ ਪੂਰਾ ਹੋ ਗਿਆ।
ਸੁਪਰਸਟਾਰ। ਸਰ, ਉਹੀ ਗੱਲ ਨੂੰ ਮੈਂ ਨਾਲ ਹੀ ਜੋੜਦਾ ਕਿਉਂਕਿ ਪਿੱਛੇ ਜੇ ਤੁਹਾਡੀ ਇੱਕ interview ਆਈ, ਤੁਸੀਂ ਕਿਹਾ ਕਿ ਮੈਨੂੰ ਕਦੇ ਨਹੀਂ ਫੀਲ ਹੋਇਆ ਸੀ। ਉਹ interview ਨੇ ਮੈਨੂੰ ਵੀ ਹਿਲਾ ਕੇ ਰੱਖਤਾ ਤੇ ਅਸੀਂ ਵੀ ਉਸ ਰਾਹ ਤੇ ਚੱਲਣ ਲਈ ਉਤਾਵਲੇ ਹੋ ਗਏ ਕਿ yograj singh ਵੀ ਬਚਪਨ ਤੋਂ ਹੀ ਪਾਠ ਦੇ ਬਹੁਤ ਸ਼ੌਕੀਨ ਹੈ, ਪਾਠ ਕਰਦੇ ਨੇ ਬਹੁਤ ਜ਼ਿਆਦਾ।
ਮੇਰਾ ਖਿਆਲ ਜੀ ਸਾਰੀ ਫੈਮਿਲੀ ਦੇ ਵਿੱਚ ਹੀ ਹੈ ਬਾਈ ਜੀ, because ਮੇਰੇ ਮਾਤਾ ਜੀ ਬਹੁਤ, ਕਿਉਂਕਿ ਸੰਤ ਈਸਰ ਸਿੰਘ ਜੀ ਦੇ ਕੋਲ ਉਹ 12 ਸਾਲ ਉਹਨਾਂ ਨੇ ਉੱਥੇ ਜਾ ਕੇ ਸੇਵਾ ਕਰੀ, ਫਿਰ ਤੁਰਤ ਮਿਲਿਆ ਉਹਨਾਂ ਨੂੰ।
ਜੀ। ਅੱਛਾ ਜੀ।
ਸੋ I think ਉਹ ਫੈਮਿਲੀ ਦੇ ਵਿੱਚ ਹੀ ਸੀਗਾ। ਮੈਨੂੰ ਸ਼ੁਰੂ ਤੋਂ ਇੰਨਾ ਲਗਾਵ ਸੀ ਗੁਰਬਾਣੀ ਦੇ ਨਾਲ, ਰੱਬ ਨਾਲ।
ਜੀ।
ਮੇਰੇ ਬੜਾ ਵੱਡਾ ਜੂੜਾ ਹੁੰਦਾ ਸੀਗਾ, ਮੇਰੇ ਜੂੜਾ ਕਦੇ ਖੁੱਲ ਜਾਂਦਾ, ਮੈਂ ਸਾਰਾ ਦਿਨ ਬੰਨ੍ਹਦਾ ਰਹਿੰਦਾ।
ਅੱਛਾ ਜੀ। ਮੇਰੇ ਵੀ ਹੁੰਦਾ ਸੀ ਐਵੇਂ ਐਡਾ ਵੱਡਾ।
ਤੇ ਮੈਂ ਕਈ ਵਾਰੀ ਕਹਿ ਦੇਣਾ ਮਾਤਾ ਜੀ ਨੂੰ, ਮੈਂ ਕਿਹਾ ਜੀ ਇਹ ਮੈਂ ਸੰਭਾਲਾਂ ਤਾਂ ਕਿਵੇਂ ਸੰਭਾਲਾਂ?
ਫਿਰ ਹਾਂ,
ਕਹਿੰਦੇ ਇਹਨੂੰ ਹੱਥ ਨਾ ਲਾਈਂ, ਬਾਕੀ ਸਭ ਠੀਕ ਹੈ। ਉਹ ਬੜੇ ਸਿੱਖੀ ਦੇ ਵਿੱਚ ਸੀਗੇ
ਫਿਰ ਜਦੋਂ ਹੱਥ ਲਾਇਆ ਤੇ ਔਖੇ ਹੋਏ ਬਹੁਤ।
ਉਹ ਤਾਂ ਜੀ ਮੈਂ ਤੁਹਾਨੂੰ, ਹਾਂ, ਆਪਾਂ ਜ਼ਿੰਦਗੀ 'ਚ ਬਹੁਤ ਵੱਡਾ, ਮੈਨੂੰ ਉਦੋਂ ਦਾ ਮੇਰਾ ਲਾਈਫ ਦੇ ਵਿੱਚ ਕਦੇ ਸ਼ਾਂਤੀ ਆਈ ਨਹੀਂ ਜਿੱਦਣ ਦੇ ਮੈਂ ਬਾਲ ਕਟਾਏ, ਟੂ ਬੀ ਵੈਰੀ ਓਨੈਸਟ।
ਮੈਂ ਵੀ ਲਾਇਆ ਦੇਖੋ ਐਵੇਂ। ਉਸ ਗੱਲ ਮੇਰੇ ਵੀ ਨਹੀਂ ਆਈ।
ਹਾਂ, ਆਪਾਂ ਕਿੰਨਾ ਸਫ਼ਰ ਕੀਤਾ ਸਾਰਿਆਂ ਨੇ।
ਹਾਂ।
ਉਹ ਬਸ ਫਿਰ ਮੈਨੂੰ ਕਹਿ ਗਏ ਸੀ, ਕਹਿੰਦੇ ਵੀ ਜੇ ਤੂੰ ਸੰਪੂਰਨ ਸਿੱਖ ਗੁਰੂ ਦਾ ਨਾਂ ਬਣ ਕੇ ਆਇਆ ਨਾ, ਤੇ ਅਸੀਂ ਸਮਝਾਂਗੇ ਵੀ ਤੂੰ ਜੰਮਿਆ ਹੀ ਨਹੀਂ।
ਅੱਛਾ ਜੀ, ਏਡੀ ਵੱਡੀ ਗੱਲ।
ਬੜੀਆਂ ਗਾਲਾਂ ਮੇਰੇ ਫਾਦਰ ਨੇ, ਉਹ ਛੱਡੋ ਜੀ, ਮੇਰੇ ਮਦਰ ਨੇ ਮੈਨੂੰ ਹਸਪੀਟਲ 'ਚ ਇਹ ਕਹਿਤਾ ਸੀ ਕਿ ਮੇਰੀ ਕੁੱਖ ਨੂੰ ਤੂੰ ਦਾਗ ਲਾ।
ਹਾਂ।
ਔਰ ਮੇਰੀ ਡਾਈਂਗ ਮਦਰ, ਤੁਸੀਂ ਇਮੇਜਿਨ ਕਰ ਸਕਦੇ ਹੋ।
ਓਹੋ, she was saying that time.
ਮੈਂ ਹੱਥ ਫੜਿਆ ਉਹਨਾਂ ਦਾ, ਮੈਂ ਕਿਹਾ ਮਾਂ, ਕਹਿੰਦੇ ਪੁੱਤ ਜੇ ਤੂੰ ਨਾ ਨਾ ਮੇਰੇ ਗੁਰੂ ਦਾ ਸਿੱਖ ਬਣਿਆ ਤੇ ਮੈਂ ਸਮਝੂੰਗੀ ਵੀ ਮੇਰੀ ਕੁੱਖ ਨੂੰ ਤੂੰ ਦਾਗ ਲਾਤਾ, ਬਾਂਝ ਰਹਿ ਜੂਗੀ, ਮੈਂ ਚੰਗੇ ਸੀ। ਉਹ ਚੀਜ਼ਾਂ ਤੁਹਾਨੂੰ
ਅੱਜ ਉਹ ਮਾਂ ਦੀ ਰੂਹ ਕਿੰਨੀ ਖੁਸ਼ ਹੋਣੀ ਹੈ, ਉਹੀ ਪੁੱਤ ਦੁਬਾਰਾ ਮੁੜ ਆਪਣੇ ਘਰ ਆ ਗਿਆ, ਹੈ ਨਾ ਜੀ? ਤੇ ਇਹ ਕਦੋਂ ਕੁ ਫੈਸਲਾ ਲੈ ਰਹੇ ਸੀ ਤੁਸੀਂ?
ਭਾਈ ਮੈਂ
ਇਹ ਤੁਹਾਡੇ ਮਨ 'ਚ ਇਹ ਜਿਹੜਾ ਸ਼ਸ਼ੋ ਪੰਜ ਹੈ, ਕਦੋਂ ਦਾ ਚੱਲ ਰਿਹਾ ਸੀਗਾ ਅੰਮ੍ਰਿਤ ਛਕਣ ਵਾਲਾ?
ਕਈ ਸਾਲ ਹੋ ਗਏ ਭਾਈ, ਬਹੁਤ ਸਾਲ ਹੋ ਗਏ, ਬਹੁਤ ਤੜਫਨ ਜ਼ਿੰਦਗੀ 'ਚ ਰਹੀ, ਬਹੁਤ।
ਹੰਝੂ ਆ ਗਏ ਤੁਹਾਡੀ ਅੱਖਾਂ 'ਚ ਬਹੁਤ ਜ਼ਿਆਦਾ।
ਔਰ ਤੁਸੀਂ ਸਵਾਲ ਹੀ ਐਸਾ ਕੀਤਾ, ਗੁਰੂ ਦੀ ਗੱਲ ਹੈ, ਗੁਰੂ ਦਾ ਪਿਆਰ ਹੀ ਐਸਾ।
ਹਾਂ,
ਉਹ ਤੜਫਨ ਜਿਹੜੀ ਸੀ ਇਹ ਰਹਿ ਰਹੀ ਸੀ ਕਿ ਮੈਂ ਨਾ ਤਾਂ ਦੁਨੀਆ ਨੂੰ ਮੂੰਹ ਦਿਖਾਉਣ ਜੋਗਾ, ਨਾ ਮੈਂ ਸਿੱਖੀ ਨੂੰ ਮੂੰਹ ਦਿਖਾਉਣ ਜੋਗਾ, ਨਾ ਮੈਂ ਗੁਰੂ ਨੂੰ ਮੂੰਹ ਦਿਖਾਉਣ ਜੋਗਾ।
ਵਾਹ
ਕਹਿੰਦਾ ਮੈਂ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਪੁੱਤਰ। ਜਦ ਵੀ ਮੈਂ ਗੱਲ ਕਰਦਾ ਸੀ ਮੈਨੂੰ ਕਿਤੇ ਨਾ ਕਿਤੇ ਆਵਾਜ਼ ਆਉਂਦੀ ਸੀ, ਨਹੀਂ ਨਹੀਂ ਤੂੰ ਇਹਦੇ ਜੋਗਾ ਹੈ ਨਹੀਂ, ਪਰ ਚੱਲ, ਕਿਉਂਕਿ ਗੁਰੂ ਤਾਂ ਗੁਰੂ ਹੀ ਹੈ।
ਜੀ,
ਗੁਰੂ ਦੇ ਕੋਲ ਜਾ ਕੇ ਥੋੜ੍ਹੀ ਸੁਣ ਲਿਓ ਮੇਰੀ ਗੱਲ।
ਜੀ ਸੁਣਾਂਗੇ, ਸੁਣਾਂਗੇ ਜ਼ਰੂਰ
ਤੇ ਉਹ ਗੱਲ ਕਰਦੇ ਕਰਦੇ ਮੈਨੂੰ ਇਹ ਫੀਲ ਹੋ ਰਿਹਾ ਸੀ ਬਹੁਤ ਚਿਰ ਤੋਂ, ਮਹਾਰਾਜ ਜਲ ਲੜ ਲੈ, ਬੜਾ ਰੋਣਾ ਜੀ। ਮੈਂ ਕਦੇ ਦਰਬਾਰ ਸਾਹਿਬ ਜਾ ਕੇ ਰੋਣਾ, ਕਦੇ ਟਾਹਲਾ ਸਾਹਿਬ ਤਾਂ ਮੈਂ ਬਹੁਤ ਰੋਇਆ ਬਾਬਾ ਦੀਪ ਸਿੰਘ ਮਹਾਰਾਜ ਮੈਨੂੰ ਲੜ ਲਾ ਲਓ, ਲੜ ਲਾ ਲਓ।
ਜੀ।
ਅਨੰਦਪੁਰ ਸਾਹਿਬ ਜਾਣਾ, ਫਤਿਹਗੜ੍ਹ ਸਾਹਿਬ ਜਾਣਾ, ਬੱਚਿਆਂ ਕੋਲ ਰੋਣਾ ਹੈ ਜੀ, ਕਦੇ ਚਮਕੌਰ ਸਾਹਿਬ ਜਾਣਾ, ਵੱਡੇ ਸਾਹਿਬਜ਼ਾਦਿਆਂ ਕੋਲ ਰੋਣਾ।
ਵਾਹ,
ਸੋ ਮੇਰਾ ਖਿਆਲ ਉਹ ਸਾਰਾ ਜਿਹੜਾ ਸੀ ਕਿਤੇ ਨਾ ਕਿਤੇ ਜਾ ਕੇ ਸਾਰਿਆਂ ਨੇ ਦਸਵੇਂ ਪਾਤਸ਼ਾਹ ਨੂੰ ਅਰਦਾਸ ਕਰੀ ਹੋਊਗੀ ਨਾ, ਕਿ ਇਹੀ ਹੋਊਗਾ ਬਾਬਾ ਦੀਪ ਸਿੰਘ ਨੇ ਕਿ ਮਹਾਰਾਜ ਬੜਾ ਪਿਆਰਾ, ਇਹਨੂੰ ਗਲ ਲਾ ਲਓ।
ਕਿਰਪਾ ਕੀਤੀ, ਕਿਰਪਾ ਕੀਤੀ, ਕਿਰਪਾ ਹੋਈ।
ਉਹ ਫਿਰ ਜੀ ਦਿਨ 13 ਮਈ ਨੂੰ ਆਇਆ ਜੀ 2025 ਨੂੰ।
ਵਾਹ।
ਮੈਂ ਉਸ ਤੋਂ ਪਹਿਲਾਂ ਹਸਪਤਾਲ ਦੇ ਵਿੱਚ ਡੈਥ ਬੈੱਡ ਤੇ ਸੀ।
ਹੁਣ
ਹਾਂ, ਜੋ ਤੁਹਾਨੂੰ ਸ਼ਾਇਦ ਇਸ ਗੱਲ ਦਾ ਨਹੀਂ ਪਤਾ, ਮੈਂ ਡੈਥ ਬੈੱਡ ਤੇ ਸੀਗਾ, ਮੇਰੇ ਫੂਡ ਪਾਈਪ ਸਾਰੀਆਂ, ਹਾਂਜੀ, ਮੈਂ ਉਦੋਂ ਹਸਪੀਟਲ ਸੀ, 8 ਨੂੰ ਆਇਆ।
ਹਾਂ, ਮੈਂ ਤੁਹਾਨੂੰ ਕਾਲ ਕੀਤੀ ਸੀ 5 ਤਰੀਕ। ਹਾਂ, ਮੈਂ ਤਾਂ ਹੀ ਕਿਹਾ ਤੁਸੀਂ ਗੁੱਸੇ 'ਚੋਂ, ਮੈਂ ਕਿਹਾ ਮੈਨੂੰ ਫੀਲ ਹੋਇਆ ਕਿ ਮੈਂ ਕਿਹਾ ਕੋਈ ਪ੍ਰੋਬਲਮ ਆ।
ਹਾਂ, ਉਹ ਬੜਾ ਮੇਰੇ ਤੇ ਚੱਲ ਰਿਹਾ ਸੀ ਇੱਕ ਪੇਨ, ਤੇ ਉਹ ਨਾੜਾਂ ਬੰਦ ਹੋ ਗਈਆਂ ਸੀ।
ਹਾਂ ਹਾਂ,
ਫਿਰ ਇੱਥੋਂ ਸਾਰਾ ਪਾਈਪ ਪਾ ਕੇ ਸਾਰਾ ਵਿੱਚੋਂ ਕੱਢਿਆ, ਸਾਰਾ ਕੀਤਾ। ਕਹਿੰਦੇ ਫਿਰ ਆਪਰੇਸ਼ਨ ਕਰਨਾ ਪੈਣਾ। ਉਹ ਕਹਿੰਦੇ ਦੋ ਵਾਰ ਆਪਰੇਸ਼ਨ ਅੱਗੇ ਹੋ ਗਿਆ, ਡੈਥ ਹੋ ਸਕਦੀ ਹੈ, ਫਲਾਨਾ ਹੋ ਸਕਦਾ।
ਓ ਮਾਈ ਗॉड,
ਡਾਕਟਰ ਡੋਲੇ ਹੈਗਾ ਇੱਥੇ,
ਬਹੁਤ ਫੇਮਸ ਡਾਕਟਰ
ਉਹਦਾ ਸਰਜਨ ਵੀ ਹੈ, ਉਹਨੇ ਮੈਨੂੰ ਕਿਹਾ, ਕਹਿੰਦਾ ਆਪਰੇਸ਼ਨ ਕਰਨਾ ਪੜੇਗਾ ਤਾਂ ਮੈਂ ਕਰ ਦੂੰਗਾ, even if you have to die I don't care because you are all going to die now.
ਜੀ।
ਉਹ ਕਹਿੰਦਾ ਜੇ ਪਾਈਪਾਂ ਫਟ ਗਈਆਂ ਜਾਂ ਕਿਤੇ ਸਾਹ ਦੀ ਪਾਈਪ 'ਚ ਕੁਝ ਵੀ ਚਲਾ ਗਿਆ ਤਾਂ you are gone. ਸੋ ਮੈਂ ਸਮਝਦਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਨੇ ਉਹ ਮੈਨੂੰ ਫਿਰ ਮੈਂ ਜਦ ਬਾਹਰ ਆਇਆ ਨਾ ਬਾਈ ਜੀ, ਆਹ ਗੱਲ ਸੁਣਨ ਵਾਲੀ ਬਿਲਕੁਲ, ਇਹ ਪੰਜਵੀਂ ਵਾਰੀ, ਫਿਫਥ ਟਾਈਮ ਜਦ ਮੇਰਾ ਆਪਰੇਸ਼ਨ ਹੋਇਆ ਢਿੱਡ ਦਾ, ਤਾਂ ਮੇਰੀ ਡੈਥ ਹੀ ਹੋ ਗਈ ਸੀ 10 ਮਿੰਟ।
ਨਵੀਂ ਲਾਈਫ ਦਿੱਤੀ ਰੱਬ ਨੇ। ਹਾਂ, ਅੱਛਾ
ਮੇਰੀ ਵਾਈਫ ਬੈਠੀ, ਉਹਨੂੰ ਪਤਾ, ਔਰ ਸਾਰੇ ਸੀ ਮੇਰੀ ਫੈਮਿਲੀ।
ਅੱਛਾ ਜੀ,
ਪਰ ਉਹ ਫਿਰ ਮੈਨੂੰ ਇਹ ਲੱਗਿਆ ਵੀ ਮਹਾਰਾਜ ਮੈਂ ਇੱਦਾਂ ਨਹੀਂ ਮਰਨਾ, ਇਹ ਕੋਈ ਮੌਤ ਨਹੀਂ ਹੈ ਕਦੇ ਪੰਥ ਪਿੱਛੇ ਸ਼ਹੀਦ ਹੋਈਏ, ਕਿਸੇ ਤੇਰੇ ਪਿੱਛੇ ਸਿਰ ਵੱਢਿਆ ਜਾਵੇ ਜਾਂ ਕੋਈ ਗੱਲ ਹੋਵੇ, ਕੌਮ ਪਿੱਛੇ ਗੁਜ਼ਰੀਏ, ਮਰੀਏ, ਸ਼ਹੀਦ ਹੋਈਏ ਤਾਂ ਸਵਾਦ ਵੀ। ਐਦਾਂ ਦਾ ਵਿਚਾਰ ਸੀ, ਗੱਲਾਂ ਕਰੀ ਜਾਂਦਾ ਮੈਂ ਵੀ ਇੱਦਾਂ ਦੀ ਮੌਤ ਮੈਂ ਮਹਾਰਾਜ ਬਹੁਤ ਸੇਵਾ ਤੇ ਬਹੁਤ ਤੁਸੀਂ ਕਰਵਾਈ ਹੈ, ਐ ਨਾ ਕਰੋ।
ਹਾਂਜੀ,
ਇੱਦਾਂ ਹੀ ਮੈਂ ਗੱਲ ਕਰੀ ਹੈ ਨਾ ਹਸਪੀਟਲ 'ਚ ਬੈਠਾ, ਹਾਂ, ਮੈਨੂੰ ਨੀਂਦ ਆ ਗਈ, ਨੀਂਦ ਦਾ ਇੰਜੈਕਸ਼ਨ ਦੇ ਤਾ, ਮੈਨੂੰ ਨੀਂਦ ਨਹੀਂ ਸੀ ਆ ਰਹੀ ਕਿਤੇ ਨੂੰ।
ਅੱਛਾ, ਆਪਣੇ ਆਪ ਨਾਲ ਹੀ। ਅੱਛਾ ਜੀ,
ਨੀਂਦ ਆ ਗਈ ਤੇ ਜਦ ਮੈਂ ਉੱਠਿਆ ਤਾਂ ਮੇਰੇ ਨਾ ਮੈਨੂੰ ਐ ਲੱਗਿਆ ਕੁਛ ਪੇਟ ਦੇ ਵਿੱਚ ਮੇਰੇ ਸਿਸਟਮ ਗਿਆ। ਮੈਂ ਪੇਟ ਕੁਝ ਗੱਲ ਬਣੀ ਹੈ ਤੇ ਮੈਂ ਉਹ ਪੇਟ ਦੇ ਵਿੱਚ ਮੈਨੂੰ ਫਿਰ 4, 5, 6, 7, 8 ਘੰਟੇ ਬਾਅਦ ਡਾਕਟਰ ਕਹਿੰਦਾ ਆਪਾਂ ਸੀਟੀ ਸਕੈਨ ਦੁਬਾਰਾ ਕਰਾਈਏ।
ਅੱਛਾ, ਠੀਕ ਹੋਣ ਲਈ।
ਕਰਾਇਆ ਤਾਂ ਨਰਵਸ ਜਿਹੜੀਆਂ ਸੀ ਜਗ੍ਹਾ ਤੇ ਆ ਗਏ।
ਠੀਕ ਹੋ ਗਿਆ।
ਇਹ ਮਤਲਬ ਕਈ ਵਾਰੀ ਇਸ ਤਰ੍ਹਾਂ ਹੀ ਹੋਇਆ ਕਿ ਗੁਰੂ ਕਿੱਡੀ ਵੱਡੀ ਚੀਜ਼ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਧੰਨ ਧੰਨ ਬਾਬਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਕੇ ਸਾਰਾ ਕੁਝ ਹੋਇਆ। ਫਿਰ ਤਾਂ ਸੀ ਵੀ ਹੁਣ ਮੈਂ ਨਾ ਤਾਂ ਕਿਸੇ ਨਾਲ ਗੱਲ ਕਰਨੀ ਆ, ਨਾ ਕਿਸੇ ਨੂੰ ਕਹਿਣਾ, ਮਹਾਰਾਜ ਮੈਨੂੰ ਲੈ ਚਲੋ।
ਹੁਣ ਤਾਂ ਜਿਉਣਾ।
ਦੇਖੋ ਤੁਸੀਂ ਬਾਈ ਜੀ, ਫੇਰ ਅਨੰਦਪੁਰ ਸਾਹਿਬ ਤੋਂ ਦਸਵੇਂ ਪਾਤਸ਼ਾਹ ਖੁਸ਼ ਹੋਏ ਤਾਂ ਕੀ ਕਰਦੇ?
ਹਾਂ, ਅੱਛਾ
ਬਾਬਾ ਦੀਪ ਸਿੰਘ ਜੀ ਤਾਂ ਖੁਸ਼ ਹੋਏ ਵੀ ਪੁੱਤਰ ਹੁਣ ਲੈ ਜਾਣਾ। ਉੱਥੋਂ ਸਿੰਘ ਘੱਲਿਆ,
ਅੱਛਾ ਜੀ,
ਉਹਨੂੰ ਪਤਾ ਲੱਗਿਆ ਬਾਈ ਬਿਮਾਰ ਨੇ, ਸਿੰਘ ਆ ਗਏ। ਉਹ ਕਹਿੰਦੇ ਅਸੀਂ ਲੈਣ ਆਏ ਆ, ਦਸਵੇਂ ਪਾਤਸ਼ਾਹ ਨੇ ਸਾਨੂੰ ਬੁਲਾਇਆ। ਹਾਂਜੀ, ਉਹ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਰਵਾਤਾ ਸਾਰੇ ਦਰਸ਼ਕਾਂ ਨੂੰ।
ਕਹਿੰਦੇ ਅਸੀਂ ਬੁੱਧਵਾਰ ਨੂੰ ਵੇਟ ਕਰਾਂਗੇ।
ਹਾਂ, ਉਹ ਫੀਲਿੰਗ ਕੀ ਸੀ?
ਮੈਂ ਕਿਹਾ ਜੀ ਬੁੱਧਵਾਰ ਨਹੀਂ, ਹੁਣੇ ਲੈ ਚੱਲੋ।
ਅੱਛਾ,
ਉਹ ਕਹਿੰਦੇ ਨਹੀਂ, ਤੁਸੀਂ ਆਪ ਆਉਣਾ।
ਵੀ ਠੀਕ ਹੋ ਗਿਆ।
ਤਾਂ ਮੈਂ ਉੱਠਿਆ ਜੀ, ਮੇਰਾ ਗਿੱਟਾ ਐਡਾ ਸੁੱਜ ਗਿਆ ਉਸ ਸਵੇਰੇ।
ਅੱਛਾ ਜੀ,
ਫਿਰ ਮੈਂ ਗਿਆ ਲੰਗ ਮਾਰਦਾ ਮਾਰਦਾ ਤੇ 12 ਵਜੇ ਤੋਂ ਬਾਅਦ ਅੰਮ੍ਰਿਤ ਸੰਚਾਰ ਹੋਣਾ ਸੀ ਤੇ ਮੈਂ ਬਾਬਾ ਜੀ ਹੈੱਡ ਗ੍ਰੰਥੀ ਨੇ ਉੱਥੇ, ਬਾਬਾ ਜੋਗਿੰਦਰ ਸਿੰਘ ਜੀ ਬਹੁਤ ਪਿਆਰ ਕਰਦੇ ਨੇ, ਉਹਨੇ ਘਰੇ ਮੈਨੂੰ ਹਾਂ ਘਰੇ ਪਾਇਆ ਉਹਨਾਂ ਨੇ।
ਉਹਨਾਂ ਨੂੰ ਵੀ ਆਪਣਾ ਸਭ ਨੂੰ ਹੈ ਨਾ, ਵਾਹਿਗੁਰੂ ਜੀ ਕਾ ਖਾਲਸਾ।
ਤੇ ਮੈਂ ਕਿਹਾ ਬਾਬਾ ਜੀ ਗਿੱਟਾ ਬੜਾ ਦੁਖਦਾ।
ਹੂੰ
ਕਹਿੰਦੇ ਕੋਈ ਨਹੀਂ, ਹੋ ਜਾਊਗਾ ਠੀਕ, ਫਿਕਰ ਨਾ ਕਰ, ਅਜੇ 2 ਘੰਟੇ ਪਏ, ਤੂੰ ਸੌਂ ਜਾ।
ਹੂੰ
12 ਕਦ ਵੱਜਣਗੇ, ਕਦ 12 ਵੱਜਣਗੇ। ਮੈਂ ਤੁਹਾਨੂੰ ਗੱਲ ਤਾਂ ਸੁਣਾਉਣਾ ਵੀ ਹਾਂ।
ਟੱਚ ਵੀ ਲੱਗੀ ਹੋਈ
ਤਾਂ ਉਹ ਫਿਰ ਮੈਂ ਕਿਹਾ ਮਹਾਰਾਜ ਮੇਰਾ ਗਿੱਟਾ ਦੁਖਦਾ, ਮੈਂ ਲੰਗ ਮਾਰਦਾ ਜਾਊਂਗਾ, ਤੁਹਾਡਾ ਸਿੰਘ 9 ਬਰ 9 ਕਰ ਦਿਓ।
ਜੀ। ਜੀ,
15 ਮਿੰਟ ਲੱਗੇ ਹੋਣੇ ਜੀ, 15 ਮਿੰਟ। ਮੈਂ ਜਦ ਉੱਠਿਆ ਬਾਥਰੂਮ ਜਾਣਾ ਸੀ, ਮੇਰਾ ਗਿੱਟਾ ਕਿਧਰੇ ਸਾਲਾ ਸੋਜਨ ਗਈ, ਕਿਤੇ ਹੋ ਗਈ। ਮਤਲਬ ਇਹੋ ਜਿਹੀਆਂ ਗੱਲਾਂ ਮੈਂ ਤਾਂ ਤੁਹਾਨੂੰ ਸੁਣਾਉਣਾ ਕਿ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਚਮਤਕਾਰਾਂ ਦੀਆਂ ਜਿਹੜੀਆਂ ਗੱਲਾਂ ਆਪਾਂ ਕਰਦੇ ਹਾਂ, ਇਹਨਾਂ ਨੂੰ ਕੀ ਪਤਾ, ਜਿਹਦੇ ਨਾਲ ਬੀਤੀਆਂ ਉਹਨੂੰ ਪਤਾ।
ਜ਼ਰੂਰੀ ਹੈ ਮੈਂ ਆਏ ਸੁਣਨਾ
ਉਸ ਤੋਂ ਬਾਅਦ ਮੈਂ ਗਿਆ ਜੀ। ਅੱਛਾ ਫਿਰ ਦੇਖੋ, ਨਿਹੰਗ ਸਿੰਘ ਜੀ ਨੇ ਆਪਣੀ ਡਿਊਟੀ ਲਵਾ ਦਿੱਤੀ।
ਜੀ।
ਉਹ ਆਏ, ਉਹ ਬਾਬਾ ਜੋਗਿੰਦਰ ਸਿੰਘ ਨੂੰ ਕਹਿਣ ਲੱਗੇ ਜੀ ਅੱਜ ਡਿਊਟੀ ਮੇਰੀ ਲਾ ਦਿਓ, ਪਤਾ ਨਹੀਂ ਮੈਨੂੰ ਆਵਾਜ਼ਾਂ ਆ ਰਹੀਆਂ, ਮੈਨੂੰ ਗੁਰੂ ਕਹਿ ਰਿਹਾ ਵੀ ਮੇਰੇ ਸਿੰਘ ਨੂੰ ਅੰਮ੍ਰਿਤ ਛਕਾਉਣਾ, ਤੂੰ ਉੱਥੇ ਬਹਿਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਤੂੰ ਛਕਾਣਾ
ਫਿਰ ਸਰਬਜੀਤ ਸਿੰਘ ਜੀ ਹੋਣੀ, ਸਾਰੇ ਪੰਜ ਪਿਆਰੇ, ਉਹਨਾਂ ਨੇ ਇੰਨਾ ਪਿਆਰ ਕੀਤਾ, ਮੈਨੂੰ ਬਿਠਾਇਆ, ਚੌਂਕੜਾ ਲਵਾਇਆ। ਫਿਰ ਜੀ ਉਹ ਬਾਣੀ ਪੜ੍ਹਦੇ ਨੇ ਸਾਰੇ, ਜਿੱਦਾਂ ਅੰਮ੍ਰਿਤ ਛਕਿਆ ਗਿਆ ਪਰ ਬੱਜੋ ਜਾਣੇ, ਪਹਿਲੀ ਜਪਜੀ ਸਾਹਿਬ, ਫਿਰ ਆਪਣੇ ਜਾਪ ਸਾਹਿਬ, ਫਿਰ ਪੰਜ ਬਾਣੀਆਂ ਪੜ੍ਹਦੇ ਖੜਾ ਕਰ ਲੈਂਦੇ ਸਾਰਿਆਂ ਨੂੰ।
ਹਾਂਜੀ, ਪੰਜੋ ਜਾਣੇ। ਹਾਂ ਜੀ।
ਮੈਂ ਜਦ ਖੜਾ ਹੋਇਆ ਮੇਰੀਆਂ ਟੰਗਾਂ ਕੰਬਣ।
ਹੂੰ
ਮੈਂ ਕਿਹਾ ਗੁਰੂ ਮੈਂ ਬਹਿਣਾ ਨਹੀਂ, ਮੈਂ ਜੋ ਤੇਰਾ ਹੈ ਇਹ ਉਹਦੇ ਹਿਸਾਬ ਨਾਲ ਚੱਲਣਾ, ਮੈਂ ਕਿਰਪਾ ਕਰ।
ਹੂੰ ਹੂੰ
ਲਓ ਜੀ ਮੈਂ ਸਵਾ ਘੰਟਾ ਖੜਾ ਰਿਹਾ, ਕਿਉਂਕਿ ਪੰਜ ਬਾਣੀ ਉਨੀ ਦੇਰ ਲੱਗ ਹੀ ਜਾਂਦੀ ਹੈ, ਪਤਾਸੇ ਘੋਲਾ ਕਰ, ਉਹ ਸਾਰਾ ਕੁਝ ਮੈਂ ਦੇਖਿਆ। ਸਭ ਤੋਂ ਪਹਿਲਾਂ ਫਿਰ ਅੰਮ੍ਰਿਤ ਮੈਨੂੰ ਸਰਬਜੀਤ ਜੀ ਕਹਿੰਦੇ ਇੱਥੇ ਆਓ, ਗੋਡੇ ਲਾਓ।
ਤੁਹਾਨੂੰ
ਓਹੋ ਹੋ ਬਾਈ ਜੀ, ਉਸ ਤੋਂ ਬਾਅਦ ਮੈਂ ਰੋਇਆ ਕਿਤੇ ਮੇਰੇ ਉੱਥੇ ਜੀ ਬਾਬਾ ਜੀ ਆ ਕੇ, ਮੈਂ ਥੱਲੇ ਗਿਆ, ਵਧਾਈਆਂ ਦੇ ਰਹੇ ਸੀ, ਮੈਂ ਗਲ ਲਾ ਕੇ ਬਹੁਤ ਬਹੁਤ ਧੰਨਵਾਦ ਗੁਰੂ ਉਹਦੀ ਕਿਰਪਾ ਜੀ, ਮੈਂ ਤਾਂ ਕਾਹਦਾ ਕਰਨ ਵਾਲਾ, ਉਹਨੇ ਤਰਸ ਕਰ ਲਿਆ ਮੇਰੇ ਤੇ, ਬਸ ਮੈਂ ਤੁਹਾਨੂੰ ਇਹੀ ਕਹਿ ਸਕਦਾ।
ਅੱਛਾ, ਉੱਥੇ ਹੀ ਸਾਹਮਣੇ ਵਧਾਈਆਂ ਪਹਿਲਾਂ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਵਧਾਈ, ਕਿਰਪਾ ਹੋ ਗਈ। ਹਾਂ, ਬਹੁਤ ਵੱਡੀ ਗੱਲ ਤੁਸੀਂ ਜਿਹੜੀ ਸੁਣਾਈ ਹੈ। ਇਹ ਜਿਹੜਾ ਇੱਕ ਇਤਿਹਾਸ ਦੇ ਵਿੱਚ ਮੈਂ ਬੋਲ ਰਿਹਾ, ਇਹ ਦਰਜ ਹੋਣ ਵਾਲਾ ਇੱਕ ਅੰਮ੍ਰਿਤ ਛਕਾਇਆ ਗਿਆ, ਉਹਦਾ ਕਾਰਨ ਇਹ ਹੈ ਕਿ ਕਿੰਨੇ ਸਮੇਂ ਤੋਂ ਤੁਸੀਂ ਕਿੰਨੇ ਸਬਜੈਕਟ ਛੂਏ, ਆਪਾਂ ਤਾਂ ਹੀ ਨਾਮ ਨਹੀਂ ਲੈ ਰਹੇ, ਕਿਹੜੇ ਕਿਹੜੇ ਫੀਲਡ ਦੇ ਵਿੱਚ ਤੁਸੀਂ ਗਏ, ਕਿਹੜੇ ਲੋਕਾਂ ਨੇ ਤੁਹਾਡੇ ਵਿਰੁੱਧ ਸਾਜ਼ਿਸ਼ਾਂ ਰਚੀਆਂ, ਕਿਹੜੇ ਲੋਕਾਂ ਨਾਲ ਤੁਸੀਂ ਲੜ ਕੇ ਫੇਰ ਉਸੇ ਤਰ੍ਹਾਂ ਦੁੱਧ ਦੇ ਉੱਪਰੋਂ ਜਿਵੇਂ ਮਲਾਈ ਨਿੱਤਰਦੀ ਹੈ ਉਵੇਂ ਉੱਪਰ ਆਏ, ਤੇ ਫੇਰ ਰੱਬ ਨੇ ਐਸੀ ਮਿਹਰ ਕੀਤੀ ਦੇਖੋ। ਤੇ ਤੁਹਾਨੂੰ ਉਸ ਤੋਂ ਬਾਅਦ ਮੈਂ ਇੱਕ ਹੋਰ ਚੀਜ਼ ਨੋਟ ਕੀਤੀ ਤੁਹਾਡੀ ਕਰੈਕਟਰ ਦੇ ਵਿੱਚ, ਤੇ ਮੈਂ ਸਾਂਝੀ ਕਰ ਸਕਦਾ ਜੇ ਆਗਿਆ ਹੋਵੇ।
ਜ਼ਰੂਰ ਜੀ, ਜ਼ਰੂਰ।
ਮਤਲਬ ਤੁਹਾਡਾ ਜਿਹੜਾ ਗੁੱਸਾ ਸੀ ਸੱਤਵੇਂ ਅਸਮਾਨ ਤੇ ਹੁੰਦਾ ਸੀਗਾ, ਤੇ ਉਹ ਬਹੁਤ ਜ਼ਿਆਦਾ ਕੰਟਰੋਲ ਹੋ ਗਿਆ, ਤੇ ਸਬਰ ਸੰਤੋਖ ਦੇ ਵਿੱਚ ਬਹੁਤ ਹੀ ਜ਼ਿਆਦਾ ਤੁਸੀਂ ਹੁਣ ਉਸ ਰਾਹ ਤੇ ਪੈ ਗਏ।
ਜਿਹੜੀ ਗੁੱਸੇ ਵਾਲੀ ਤੁਸੀਂ ਗੱਲ ਕੀਤੀ ਹੈ ਨਾ, ਜਦ ਸੰਤ ਈਸਰ ਸਿੰਘ ਜੀ ਮਹਾਰਾਜ ਕਹਿੰਦੇ ਭਾਈ ਸਾਰੀ ਸੰਗਤ ਖੜੀ ਹੋ ਜਾਓ, ਮੈਂ ਜਾ ਰਿਹਾ ਥੱਲੇ ਭੋਰੇ, ਤੇ 2-2.5 ਘੰਟੇ ਉਹ ਬੈਠੇ ਰਹੇ ਉੱਥੇ।
ਹਾਂ ਜੀ।
ਉਹਨਾਂ ਨੇ ਆ ਕੇ ਕਿਹਾ ਜੀ ਗੁਰੂ ਘਰ ਦਾ ਬੱਚਾ ਛਤਰੀਏ ਹੈਗਾ, ਸ਼ਹੀਦ ਹੋਇਆ ਬਾਬਾ ਦੀਪ ਸਿੰਘ ਜੀ ਦੇ ਨਾਲ ਉਹਨਾਂ ਦਾ, ਉਹ ਉਹਨਾਂ ਨੂੰ ਆਪਣਾ ਬੱਚਾ ਹੀ ਸਮਝਦੇ ਸੀ, ਪਰ ਇੱਕ ਸਮੱਸਿਆ ਹੈ, ਸਮੱਸਿਆ ਕਿ ਅੱਗ ਮੂੰਹ ਚੋਂ ਅੱਗ ਕੱਢਦਾ ਔਰ ਉਹ ਇੰਨਾ ਤੱਤਾ ਹੈ ਕਿ ਅਸੀਂ, that's me, that's what he's talking about, ਕਿ ਉਹ ਇੰਨਾ ਕੁ ਤੱਤਾ ਹੈ ਵੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਉਹਨੂੰ ਸੰਭਾਲਣਾ ਬਹੁਤ ਔਖਾ।
ਜੀ, ਹਾਂ, that's you, that's you, yeah yeah, ਵਾਹ ਵਾਹ,
ਉਹ ਜਦ ਆਪੋ ਆਪ ਬਾਹਰ ਹੁੰਦਾ ਨਾ, ਤੇ ਫਿਰ ਉਹਨੂੰ ਉਹ ਬਾਬਾ ਦੀਪ ਸਿੰਘ ਜੀ ਗੁਰੂ ਘਰ ਦੇ ਇਹੀ ਸੰਭਾਲਦੇ ਨੇ, ਇਹਨਾਂ ਦੀ ਗੱਲ ਮੰਨਦੇ ਆ।
ਉਹੀ ਕੰਟਰੋਲ ਕਰ ਸਕਦੇ ਆ।
ਇਹ ਬੰਦੇ ਦੇ ਆਮ ਦੇ ਬੱਸ ਨੇ ਵੀ ਕੱਲ ਨੂੰ ਬੀਬਾ ਜੀ ਐ ਨਾ ਮਾਰ ਕੁੱਟ ਨਾ ਕਰਿਓ, ਉਹਨੇ ਜੋ ਆਉਣਾ ਸਾਹਮਣੇ ਸਾਰਾ ਕੁਝ ਫੂਕ ਦੇਣਾ, ਕਿਉਂਕਿ ਨਾ ਤਾਂ ਝੂਠ ਬਰਦਾਸ਼ਤ ਕਰੇ, ਨਾ ਉਹ ਜਿਹੜੀ ਦੁਨੀਆਦਾਰੀ ਦੀਆਂ ਗੱਲਾਂ ਨੇ ਦਿਮਾਗ ਚਲਾ ਕੇ ਲੋਕੀ ਕਰਦੇ ਇਹ ਬਰਦਾਸ਼ਤ ਕਰੇ, ਨਾ ਹੀ ਉਹਨੂੰ ਜਾਇਦਾਦ ਤੇ ਨਾ ਪੈਸੇ ਨਾਲ ਭੁੱਖ ਹੈ। ਤੁਸੀਂ ਦੇਖ ਲਓ, ਮੈਂ ਕਦੇ ਮਾਂ ਮੈਨੂੰ ਗੱਲ ਸੁਣਾਉਂਦੀ ਸੀ, ਮੈਂ ਕਿਹਾ ਮਾਤਾ ਜੀ ਤੁਸੀਂ ਬਾਬਾ ਜੀ ਨੂੰ ਕਹਿਣਾ ਸੀ ਉਹ ਬਰਫ਼ ਤੇ ਬੈਠਾ ਕੋਈ ਦੇ ਦਿਓ ਮਹਾਰਾਜ ਨੂੰ ਸੰਭਾਲਾਂਗੇ।
ਜੀ ਜੀ, <laughs>
ਮੇਰੇ ਮਾਂ ਪਿਓ ਨੂੰ ਸੰਭਾਲਣਾ ਮੈਨੂੰ ਬਹੁਤ ਮੁਸ਼ਕਲ ਹੋ ਗਿਆ, ਮਤਲਬ ਮੇਰੀ ਫੈਮਿਲੀ ਨੂੰ ਸੰਭਾਲਣਾ ਮੈਨੂੰ ਬਹੁਤ ਮੁਸ਼ਕਲ ਹੋ ਗਿਆ।
ਅੱਛਾ, ਸੱਚ ਕਹਤਾ ਨਾ ਮੈਂ,
ਮੈਨੂੰ ਲੱਗਦਾ ਸੀ ਕਿ ਜ਼ਿੰਦਗੀ ਦੇ ਵਿੱਚ ਕਾਕਾ ਤੂੰ ਕਿਉਂ ਆ ਗਿਆ ਇੱਥੇ।
ਈਵਨ ਕਿ ਯੁਵਰਾਜ ਵੀ ਨਹੀਂ ਸੰਭਾਲ ਸਕਿਆ।
ਮੈਂ ਕਈ ਵਾਰੀ ਕਹਿੰਦਾ ਨਹੀਂ ਸੰਭਾਲ, ਮੇਰੀ ਵਾਈਫ ਨਹੀਂ ਮੈਨੂੰ ਸੰਭਾਲ ਸਕੀ।
ਹਾਂ, ਧੰਨ, ਮੈਂ ਕਹਿਣ ਲੱਗਿਆ ਸੀ ਤੁਹਾਨੂੰ ਮੈਡਮ ਤੁਸੀਂ ਬੈਠ ਕੇ, ਮੈਂ ਕਹਿਣ ਲੱਗਿਆ ਸੀ ਮੈਡਮ ਨੂੰ
ਉਹ ਧੰਨ ਨੇ, ਅੱਜ ਧੰਨ ਹੈ ਜਿਹੜੀ, ਅੱਜ ਧੰਨ ਹੈ ਛੋਟੀ, ਉਹ ਜਿਹੜੀ ਕੱਟ ਰਹੀ ਹੈ ਮੇਰੇ ਨਾਲ, ਨਹੀਂ ਮੈਂ ਸੱਚ ਕਹਿੰਦਾ, ਪਰ ਕੀ ਕਰੀਏ। ਲੇਕਿਨ ਐਸਾ ਸਮਾਂ ਆਇਆ, ਉਸ ਗੁੱਸੇ ਨੇ ਜੀ ਮੇਰੇ ਤੇ 14-14 ਕੇਸ ਵੀ ਪਾਏ, ਮੈਂ ਜੇਲ੍ਹਾਂ ਵੀ ਕੱਟੀਆਂ, ਕੋਰਟਾਂ 'ਚ ਵੀ ਗਿਆ, ਬਹੁਤ ਕੁਝ ਹੋਇਆ।
ਜੀ,
ਪਰ ਕਹਿੰਦੇ ਨਾ ਫਿਰ ਜਦ ਰੱਬ ਰਗੜਾ ਦਿੰਦਾ ਨਾ, ਐਨ ਕਰਾ ਕੇ ਸੂਤ ਕਰਕੇ ਲਿਆਉਂਦਾ, ਉਹ ਕਹਿੰਦਾ ਲੈ ਵੀ ਹੁਣ ਇਹ ਸਾਰੇ ਇਮਤਿਹਾਨਾਂ 'ਚੋਂ ਆਪ ਹੀ ਇਮਤਿਹਾਨ ਪਾਏ, ਆਪ ਹੀ ਪਾਸ ਕਰ ਲਏ, ਮੇਰੇ ਤਾਂ ਪੱਲੇ ਕੁਛ ਨਹੀਂ ਜੀ, ਜੋ ਕੁਛ ਕੀਆ ਖੁਦਾ ਨੇ ਕੀਆ, ਰੱਬ ਨੇ ਕੀਆ।
ਜਦੋਂ ਅਖੀਰ 'ਚ ਕਿਰਪਾ ਹੁੰਦੀ ਹੈ। ਵਾਹ,
ਉਹਨਾਂ ਨੇ ਫਿਰ ਆਪ ਹੀ ਗਲ ਲਾ ਲਿਆ। ਇਹ ਸਾਰਾ ਗੁਰੂ ਦਾ, ਮੇਰਾ ਤਾਂ ਗੁਰੂ ਬਹੁਤ ਵੱਡਾ ਹੈ, ਮੈਂ ਤਾਂ ਕੱਖ ਨਹੀਂ, ਜੋ ਕੁਛ ਹੈ ਉਹ ਪ੍ਰਮਾਤਮਾ ਹੈ, ਗੁਰੂ ਨੇ ਦੱਸ।
ਦੇਖੋ ਫਿਰ ਮਿਹਰ ਹੋ ਗਈ ਬਹੁਤ। ਤੇ
ਮੇਰੇ ਮਾਤਾ ਸਾਹਿਬ ਕੌਰ ਜੀ, ਮੇਰੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਧੰਨ ਧੰਨ ਸ਼ਹੀਦ ਸਿੰਘ, ਧੰਨ ਧੰਨ ਚਾਰੇ ਸਾਹਿਬਜ਼ਾਦੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਜੀ, ਧੰਨ ਧੰਨ ਗੁਰੂ ਨਾਨਕ ਦੇਵ। ਆਹ ਮੇਰਾ ਪਰਿਵਾਰ। ਔਰ ਸੁਣੋ ਮੈਂ ਤੁਹਾਨੂੰ ਗੱਲ, ਮੈਨੂੰ ਕਹਿਣ ਲੱਗੇ ਬਾਬਾ ਜੀ, ਕਹਿੰਦੇ ਤੈਨੂੰ ਹੋਰ ਕੀ ਚਾਹੀਦਾ, ਤੈਨੂੰ ਪਿਓ ਵੀ ਦੇਤਾ, ਮੈਂ ਪਿਓ ਤੇਰਾ ਹੈ, ਮਾਂ ਮੇਰੀ ਸਾਹਿਬ ਕੌਰ ਤੈਨੂੰ ਮਾਂ ਵੀ ਦੇਤੀ, ਤੈਨੂੰ ਦਾਦੀ ਵੀ ਦੇਤੀ, ਤੇਰੇ ਭਰਾ ਵੀ ਦੇਤੇ, ਤੇਰੇ ਵੱਡ ਵਡੇਰੇ ਬਾਬੇ ਵੀ ਦੇਤੇ, ਤੈਨੂੰ ਸ਼ਹੀਦ ਸਿੰਘ ਵੀ ਦੇਤੇ, ਤੈਨੂੰ ਸਾਰੀ ਸਿੱਖ ਕੌਮ ਦੇਤੀ।
ਹਾਂਜੀ ਹਾਂਜੀ, ਹਾਂ ਵਾਹ
ਐਡਾ ਵੱਡਾ ਪਰਿਵਾਰ ਦਾ ਬੱਚਾ ਹੋ ਕੇ ਹੋਰ ਤੈਨੂੰ ਕੀ ਚਾਹੀਦਾ?
ਵਾਹ।
ਅਜੇ ਵੀ ਭਾਲਦਾ ਕੁਛ?
ਹਾਂ,
ਉਹ ਚੀਜ਼ ਨੇ ਮੈਨੂੰ ਰਵਾ।
ਤੁਹਾਡੇ ਅੰਮ੍ਰਿਤ ਛਕਣ ਤੋਂ ਬਾਅਦ ਯੁਵਰਾਜ ਜੀ ਤੇ ਵੀ ਬਹੁਤ ਅਸਰ ਹੋਇਆ ਹੋਣਾ, ਇੱਧਰ ਨੂੰ ਰਾਹ ਉਹਨਾਂ ਦੇ ਮਨ 'ਚ ਆਣਾ ਸ਼ੁਰੂ ਹੋ ਗਿਆ ਹੋਣਾ, ਤੁਹਾਡੇ ਨਾਲ ਡਿਸਕਸ ਕੀਤਾ?
ਮੈਂ ਤਾਂ ਜੀ ਆ 4 ਕੁ ਦਿਨ ਪਹਿਲਾਂ ਦੇਖੀ ਉਹਦੀ ਵੀਡੀਓ ਤੇ ਉਹ ਹੰਸਾਲੀ ਸਾਹਿਬ ਬਾਬਾ ਅਜੀਤ ਸਿੰਘ ਜੀ ਮਹਾਰਾਜ ਜਿੱਥੇ ਸੀਗੇ, ਉੱਥੇ ਨਾ ਥੜੇ ਤੇ ਸਾਫ਼ ਕਰ ਰਿਹਾ, ਪਟਕਾ ਬੰਨਿਆ ਹੋਇਆ, ਮੱਥਾ ਟੇਕਿਆ, ਐ ਖੜਾ।
ਹਾਂ ਹਾਂ ਹਾਂ, ਧੰਨ ਹੈ ਉਹ।
ਮੈਂ ਯੂਵੀ ਨੂੰ ਮੈਸੇਜ ਲਿਖਿਆ, ਮੈਂ ਬੇਟਾ ਅੱਜ ਜਿੰਨੀ ਖੁਸ਼ੀ ਹੋਈ ਹੈ ਨਾ ਤੈਨੂੰ ਦੇਖ ਕੇ, ਮੇਰੀ ਇੱਕ ਬੇਨਤੀ ਹੈ, ਜਦ ਵੀ ਤੂੰ ਮੁਨਾਸਬ ਸਮਝੇ ਮਹਾਰਾਜ ਅੱਗੇ ਅਰਦਾਸ ਕਰੀਂ, ਤੇਰੇ ਦਾੜਾ ਸਜਿਆ ਹੋਵੇ, ਤੇਰੇ ਦਸਤਾਰ ਬੰਨੀ ਹੋਵੇ ਹੈ।
He is a great person ਯਾਰ। ਹਾਂ, ਵਾਹ,
ਤੇ ਮੈਂ ਕਿਹਾ ਤੂੰ ਬਹੁਤ ਕੁਝ ਰੱਬ ਨੇ ਤੈਨੂੰ ਦੇਤਾ। ਉਹ ਕਹਿੰਦਾ ਪਿਤਾ ਜੀ ਕੋਈ ਨਹੀਂ, ਟਾਈਮ ਆਇਆ ਤਾਂ ਇਹ ਵੀ ਰੱਬ ਨੇ ਆਪੇ ਕਰਾ ਲੈਣਾ, ਤੁਹਾਨੂੰ ਵੀ ਤਾਂ ਕਰਾਈ।
ਕਿੰਨਾ ਨੀਵਾਂ ਬੱਚਾ ਉਹ ਦੁਨੀਆ 'ਚ। ਉਸ ਤੋਂ ਯੁਵਰਾਜ ਤੋਂ ਨੀਵਾਂ, ਮਤਲਬ ਇੰਨਾ ਕੁਝ ਹਾਸਿਲ ਹੋਣ ਦੇ ਬਾਵਜੂਦ ਵੀ ਇੱਕ ਬੰਦਾ ਇੰਨਾ ਡਾਊਨ ਟੂ ਅਰਥ ਹੋ ਸਕਦਾ।
ਬਹੁਤ ਨੀਵਾਂ
ਅਸੀਂ ਉਹ ਲੋਕ ਦੇਖੇ ਨੇ ਜਿਹੜੇ ਚਾਰ ਕਦਮ ਚੱਲੇ ਨਹੀਂ ਤੇ ਉਹ ਪੈਰ ਛੱਡ ਗਏ। ਯੁਵਰਾਜ ਦੇ ਚਿਹਰੇ ਤੋਂ, ਯੁਵਰਾਜ ਦੀ ਗੇਮ ਤੋਂ, ਯੁਵਰਾਜ ਦੀ ਲਾਈਫ ਤੋਂ ਕਦੇ ਵੀ ਨਹੀਂ ਫੀਲ ਹੋਇਆ ਕਿ ਇਸ ਬੰਦੇ ਨੂੰ ਇੰਨਾ ਕੁਝ ਰੱਬ ਨੇ ਦਿੱਤਾ ਤੇ ਕਦੇ ਵੀ ਹਉਮੈ ਆਇਆ ਹੋਵੇ।
ਬਾਈ ਜੀ। ਮੇਰਾ ਖਿਆਲ ਜਦ ਰੱਬ ਬਹੁਤ ਪਿਆਰ ਕਰਦਾ ਨਾ, ਕਹਿੰਦੇ ਨਾ ਜਤਰ ਸਤਰ ਦਿਸਾ ਵਿਸਾਉ ਫੈਲਿਓ ਨਰਾਗ ਸਾਚ ਕਹੂੰ ਸੁਣ ਲਿਓ ਸਭੇ ਜੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂ ਜੀ
ਮੈਂ ਸਮਝਦਾ ਪ੍ਰੇਮ ਦੀ ਜਿਹੜੀ ਗਾਥਾ, ਜਿਹੜੀ ਗੱਲ ਹੈ, ਕਹਿ ਰਿਹਾ ਵੀ ਤੂੰ ਨੀਵਾਂ ਰਹਿ।
ਜੀ।
ਤੇ ਹਮੇਸ਼ਾ ਹੀ ਮੈਂ ਤਾਂ ਕਿਹਾ ਮਹਾਰਾਜ ਇਹ ਪਰਿਵਾਰ ਤੁਹਾਡਾ ਦਿੱਤਾ, ਬੱਚੇ ਤੁਹਾਡੇ ਦਿੱਤੇ ਹੈ, ਇਹਨਾਂ ਨੂੰ ਆਪਣੇ ਚਰਨਾਂ ਦੀ ਧੂੜ ਬਣਾ ਕੇ ਰੱਖਿਓ, ਮੇਰੀ ਤਾਂ ਇਹੀ ਅਰਦਾਸ ਹੁੰਦੀ।
ਤੁਹਾਡੇ ਮਨ ਦੇ ਵਿੱਚ ਹੁਣ ਇਹ ਗੱਲ ਆ ਰਹੀ ਹੈ ਜਦੋਂ ਯੁਵਰਾਜ ਨੂੰ ਦੇਖਿਆ ਉੱਥੇ ਕਿ ਹੰਸਾਲੀ ਸਾਹਿਬ ਤੁਸੀਂ ਵੀ ਦਰਸ਼ਨ ਕਰੋ ਕਦੇ ਆਏ ਤੁਸੀਂ ਕਿਉਂਕਿ ਤੁਹਾਡਾ ਰਸਤਾ ਉਹ ਬਣਦਾ,
ਬਹੁਤ ਉਹ ਤਾਂ ਖੈਰ ਜਾਂਦਾ ਬਹੁਤ ਚਿਰ ਤੋਂ ਹੈ ਜੀ। ਹਾਂ ਨਹੀਂ ਜੀ, ਮੈਂ ਤਾਂ ਹੁਣ ਮੈਨੂੰ ਸਾਰਿਆਂ ਨੂੰ ਉਹ ਬੜੇ
ਕਿਉਂਕਿ ਮੈਂ ਵੀ ਮਿਲਿਆ ਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ, ਉਹ ਮੇਰੀ ਰੂਹ ਦੀ ਕਿਤਾਬ ਪੜ੍ਹ ਰਹੇ ਸੀ ਜਦੋਂ ਮੈਂ ਗਿਆ। ਮੈਂ ਪੁੱਛ ਨਹੀਂ ਸਕਿਆ ਕਿਉਂਕਿ ਬ੍ਰਹਮ ਗਿਆਨੀ ਨੂੰ ਪੁੱਛਣਾ ਬੜਾ ਖਤਰਨਾਕ ਹੁੰਦਾ।
ਬਹੁਤ ਬ੍ਰਹਮ ਗਿਆਨ, ਨਹੀਂ ਲੋੜ ਹੀ ਨਹੀਂ ਪੁੱਛਣ ਦੀ ਜੀ, ਉਹ ਜੋ ਕਹਿੰਦੇ ਠੀਕ ਹੈ ਜੀ।
ਹਾਂ, ਕਿਉਂਕਿ ਉਸ ਤੋਂ ਬਾਅਦ ਗੱਲ ਸ਼ੇਅਰ ਕਰਾਂ ਜੀ, ਮੇਰੀ 18 ਲੱਖ ਬੁੱਕ ਛਪੀ, 4 ਕਰੋੜ ਰੁਪਏ ਦੀ ਲੋਕਾਂ ਨੇ ਛਪਵਾਈ ਤੇ ਵੰਡੀ।
ਮੈਂ ਹਾਂ ਹਾਂ
ਜਿਸ ਟਾਈਮ ਉਹ ਪੜ੍ਹ ਰਹੇ ਸੀ ਤੇ ਮੈਂ ਉਹਨਾਂ ਨੂੰ ਦੇਖਿਆ।
ਮਤਲਬ ਮੈਂ ਸਮਝਦਾ ਵੀ ਇਹੋ ਜਿਹੇ ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਨੂੰ ਨਮਸਕਾਰ ਹੀ ਹੈ।
ਜੀ, ਬਹੁਤ ਅੱਛੀ ਗੱਲ
ਤੇ ਮੈਂ ਤਾਂ ਅਨੰਦਪੁਰ ਸਾਹਿਬ ਹੁਣ ਮਹਾਰਾਜ ਜਾਨਾ ਤੇ ਹੁਣ ਮੇਰਾ ਦਿਲ ਕਰਦਾ ਵੀ ਸਾਰੇ ਦਰਸ਼ਨ ਕਰਕੇ ਆਉਣਾ ਹੈ।
ਜੀ।
ਸਿੰਘ ਸਜਿਆ, ਗੁਰੂ ਸਾਹਿਬ ਕਿੰਨੇ ਖੁਸ਼ ਹੋਣਗੇ, ਸਾਰੇ ਬਹੁਤ ਖੁਸ਼ ਹੋਣਗੇ, ਉਹਨਾਂ ਨੂੰ ਉਹਨਾਂ ਦਰਸ਼ਨ ਕਰਦੇ।
ਪੂਰੀ ਦੁਨੀਆ ਹੀ ਖੁਸ਼ ਹੈ ਤੁਹਾਡੇ ਇਸ ਗੱਲ ਤੇ, ਤਾਂ ਪੂਰੀ ਧਰਤੀ ਖੁਸ਼ ਹੈ, ਕਾਇਨਾਤ ਖੁਸ਼ ਹੈ, ਗੋਰੇ ਖੁਸ਼ ਹੈ, ਅੰਗਰੇਜ਼ ਖੁਸ਼ ਹੈ।
ਹਾਂਜੀ, ਬਸ ਉਹਨੇ ਕਿਰਪਾ ਹੀ ਕਰ। ਹਾਂਜੀ,
ਤੇ ਤੁਹਾਡਾ ਕ੍ਰਿਕਟ ਨਾਲੋਂ ਹੁਣ ਨਾਤਾ ਘਟਿਆ ਤਾਂ ਨਹੀਂ, ਘਟ ਤਾਂ ਨਹੀਂ ਜਾਊਗਾ, ਟੁੱਟ ਤਾਂ ਨਹੀਂ ਜਾਊਗਾ?
ਨਹੀਂ ਜੀ, ਨਹੀਂ ਜੀ, ਮੈਨੂੰ ਇੱਕੋ ਗੱਲ ਗੁਰੂ ਨੇ ਕਹੀ ਹੈ ਕਿ ਤੈਨੂੰ ਦੋ ਕਿਰਤ ਦਿੱਤੀਆਂ ਨੇ ਕਰਨ ਨੂੰ, ਇੱਕ ਤੈਨੂੰ ਫਿਲਮਾਂ ਦਿੱਤੀਆਂ, ਉਹ ਇਸੇ ਸਰੂਪ ਚ ਕਰਨੀ ਹੈ, ਔਰ ਇੱਕ ਤੈਨੂੰ ਕ੍ਰਿਕਟ ਦੀ ਕੋਚਿੰਗ ਦਿੱਤੀ ਹੈ, ਇਹ ਬੱਚੇ ਹੈ ਸਾਰੀ ਤੇਰੀ ਜ਼ਿੰਮੇਵਾਰੀ ਹੈ, ਇਹ ਕਿਰਤ ਤਾਂ ਤੂੰ ਕਰਦੇ ਰਹਿਣਾ ਹੈ।
ਕਿਉਂਕਿ ਰੱਬ ਵੱਲ ਥੋੜਾ ਧਿਆਨ ਜ਼ਿਆਦਾ ਹੋ ਗਿਆ। ਜੀ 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 ਜੀ।
ਲੇਕਿਨ ਮੈਂ ਹਮੇਸ਼ਾ ਅਰਦਾਸ ਕਰਦਾ ਮਹਾਰਾਜ ਅੰਮ੍ਰਿਤ ਤੁਸੀਂ ਛਕਾਇਆ, ਇਹਦਾ ਸਾਰੀ ਕਿਤੇ ਕੋਈ ਗਲਤੀ ਨਾ ਹੋਏ, ਇਹਦੀ ਮਰਿਆਦਾ ਤੁਸੀਂ ਆਪ ਹੀ ਕਰਨੀ ਹੈ, ਆਪ ਮੈਨੂੰ ਕੱਖ ਨਹੀਂ ਆਉਂਦਾ। ਉਹ ਮੈਨੂੰ ਇੰਨੀ ਜੀ ਵੀ ਗਲਤੀ ਨਹੀਂ ਜੀ ਹੋਣ ਦਿੰਦੇ। ਜਿਵੇਂ ਬਹੁਤ ਸਾਰੀਆਂ ਹਦਾਇਤਾਂ ਨੇ ਹਨਾ, ਪੰਜ ਕਕਾਰ ਪਾ ਕੇ ਰੱਖਣੇ ਆ, ਤੇ ਫਿਰ ਆਪਾਂ ਨਹਾਉਣਾ ਹੈ ਤਾਂ ਇੱਕ ਕਛਹਿਰੇ ਤੋਂ ਪੈਰ ਕੱਢ ਕੇ ਫਿਰ ਦੂਜਾ ਨਵਾਂ ਪਾਉਣਾ ਹੈ, ਫਿਰ ਪੰਜ ਬਾਣੀਆਂ ਦਾ ਪਾਠ ਸਵੇਰੇ ਉੱਠ ਕੇ 3 ਵਜੇ ਕਰਨਾ ਹੈ, ਫਿਰ ਸ਼ਾਮ ਨੂੰ ਰਹਿਰਾਸ ਕਰਨੀ, ਫਿਰ ਸਾਰਾ ਦਿਨ ਮੂਲ ਮੰਤਰ, ਇਹ ਮੈਂ ਅੰਦਰ ਚੱਲਦਾ ਰਹਿੰਦਾ ਹੈ।
ਜੀ ਹਾਂ, ਤੁਸੀਂ ਹਾਂ,
ਮੈਂ
ਇੱਕ ਤੁਸੀਂ ਹੋਰ ਗੱਲ ਸ਼ੇਅਰ ਕੀਤੀ ਲਾਸਟ interview ਦੇ ਵਿੱਚ, ਜਿਹੜੇ ਤੁਹਾਡੇ ਦਾੜਾ ਸਾਹਿਬ ਪ੍ਰਕਾਸ਼ ਕਰਦੇ ਹੋ ਜਦੋਂ ਤੁਸੀਂ ਆਪਣਾ ਕੰਘੀ ਨਾਲ, ਉਹ ਬਾਲ ਬੜੇ ਸੰਭਾਲ ਕੇ ਰੱਖਦੇ ਹੋ ਤੁਸੀਂ ਜੇ ਵਾਸ਼ ਬੇਸਿਨ ਚ ਜਾਂਦੇ ਆ, ਉਹੀ ਜੀ ਕੋਈ ਹੋਰ ਗੱਲ ਹੋਵੇ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਉਹ ਚੱਕ ਕੇ ਮਹਾਰਾਜ ਨੇ ਕਿਹਾ ਵੀ ਇਹ ਹਦਾਇਤ ਹੈ ਪੰਜ ਪਿਆਰਿਆਂ ਦੀ ਵੀ ਇਹ ਜਿਹੜੇ ਬਾਲ ਨੇ ਨਾ ਇਹ ਨਾਲੀ 'ਚ ਨਹੀਂ ਜਾਣੇ ਚਾਹੀਦੇ, ਇਹਦੀ ਬੇਅਦਬੀ ਹੁੰਦੀ ਹੈ।
ਹਾਂਜੀ ਜੀ
ਉਹ ਮੈਂ ਚੱਕ ਕੇ ਜੀ ਇਕੱਠੇ ਕਰੀ ਜਾਂਦਾ।
ਜੀ ਹਾਂ,
ਸੋ ਕਹਿੰਦੇ ਜੇ ਇਕੱਠੇ ਹੋ ਜਾਣ ਫਿਰ ਇਹਨੂੰ ਮਹੀਨੇ ਕੁ ਬਾਅਦ ਇਹਨਾਂ ਨੂੰ ਇਹਦਾ ਸੰਸਕਾਰ ਕਰ ਅਗਨੀ ਭੇਟ।
ਅਗਨੀ ਭੇਟ ਕਰਦੇ। ਹਾਂ, ਤੁਸੀਂ ਉਸ interview ਇਸ ਤਰ੍ਹਾਂ ਦੀ ਹੋਰ ਕੋਈ ਗੱਲ ਹੋਵੇ ਸਿੱਖੀਜ਼ਮ ਚ ਰਿਲੇਟਡ ਕੇ ਕੇਅਰ ਕਰਨ ਵਾਲੀ ਜਿਹੜੀ
ਮੇਰਾ ਖਿਆਲ ਜੀ ਬੰਦੇ ਨੂੰ ਡਿਸਪਲਿਨ ਕਰ ਦਿੰਦੇ।
ਇਹੀ।
ਦੇਖੋ ਜਦ ਤੁਹਾਨੂੰ ਬਾਪ ਦਾ ਡਰ ਹੋਵੇ ਨਾ, ਰੱਬ ਦਾ ਡਰ, ਖੁਦਾ ਦਾ ਡਰ, ਵੱਡਿਆਂ ਦਾ ਡਰ ਹੋਵੇ, ਵੱਡ ਵਡੇਰਿਆਂ ਦਾ, ਫਿਰ ਤੁਸੀਂ ਗਲਤੀ ਨਹੀਂ ਕਰਦੇ।
ਜੀ ਜੀ
ਤੁਹਾਨੂੰ ਡਰ ਰਹਿੰਦਾ ਵੀ ਮੇਰੇ ਛਿੱਤਰ ਪੈਣਗੇ, ਕੁੱਟ ਪਊ, ਉਹ ਨਾਰਾਜ਼ ਹੋ ਜਾਣਗੇ। ਇੱਥੇ ਉਹ ਇੱਕ ਐਸੀ ਚੀਜ਼ ਅੰਮ੍ਰਿਤ ਛਕਾਇਆ ਜੇ ਡਿਸਪਲਿਨ ਇੰਨਾ ਹੈ ਕਿ ਤੁਸੀਂ time to time, time to ਆਪੇ ਕਰਾਉਂਦੇ ਰਹਿੰਦੇ ਨੇ।
ਜੀ
ਆਪਾਂ ਐ ਨਹੀਂ ਕਹਿਣਾ ਵੀ ਮੈਂ ਕਰਦਾ ਮੈਂ ਕਰਦਾ, ਨਹੀਂ ਮਹਾਰਾਜ ਤੁਸੀਂ ਕਰਾਉਣਾ, ਤੁਸੀਂ ਅੰਮ੍ਰਿਤ ਵੇਲੇ ਉਠਾਉਣਾ, ਤੁਸੀਂ ਬਾਣੀ ਪੜਵਾਉਣੀ ਹੈ, ਮਹਾਰਾਜ ਸਾਰਾ ਦਿਨ ਤੁਸੀਂ ਹੈ ਸਭ ਅਰਪਣ ਮਹਾਰਾਜ ਆਪੇ ਕਰ ਲੈਂਦੇ।
ਜੀ, ਸਭ ਕੁਝ ਫਿਰ ਆਪਣੇ ਆਪ ਹੁੰਦਾ ਆਟੋਮੈਟਿਕ। ਜੀ
ਜਿਸ ਬੱਚੇ ਨੇ ਪਿਓ ਦੀ ਉਂਗਲ ਫੜੀ ਹੈ ਨਾ ਬਾਈ ਜੀ, ਉਹ ਮੇਲੇ 'ਚ ਗਵਾ ਸਕਦਾ, ਪਰ ਜਿਸ ਬੱਚੇ ਦੀ ਬਾਂਹ ਰੱਬ ਨੇ ਫੜੀ ਹੈ, ਵੱਡ ਫੜੀ, ਉਹ ਕਦੇ ਨਹੀਂ ਗਵਾਚਦਾ, ਨਾ ਉਹ ਹਿੱਲਣ ਦੇਵੇ।
ਜੀ, ਤੇ ਉਹਨੇ ਫੜੀ ਆ ਪਿਓ ਹੀ ਆ। ਨਹੀਂ, ਹੁਣ ਨਹੀਂ ਗਵਾਚਦੇ ਤੁਸੀਂ, ਪਹਿਲਾਂ ਵੀ ਨਹੀਂ ਗਵਾਚੇ ਹੋਏ ਸੀ ਵੈਸੇ।
ਨਹੀਂ ਜੀ ਮਹਾਰਾਜ ਉਹੀ ਸਭ ਕੁਝ ਨਹੀਂ। ਪਹਿਲਾਂ ਤਾਂ ਬਹੁਤ ਭਟਕਣ ਸੀ, ਐਵੇਂ ਆਪਾਂ ਗੱਲ ਕਰਦੇ ਹਾਂ, ਗੁਰੂ ਨੇ ਬਹੁਤ ਕੁਝ ਦਿੱਤਾ, ਪਰ ਨਹੀਂ ਉਹ ਗੁਰੂ ਤੋਂ ਮੈਂ ਸ਼ਰਮਿੰਦਾ ਬਹੁਤ ਸੀ।
ਹਾਂ, ਜਿਹੜਾ ਸ਼ਾਂਤੀ ਨਹੀਂ ਸੀ ਉਹ ਥੋੜਾ ਹੈ ਨਾ
ਕੁਛ ਵੀ ਨਹੀਂ ਸੀ ਜੀ। ਮੈਂ ਸਿੱਖ ਕੌਮ ਤੋਂ ਇੰਨਾ ਸ਼ਰਮਿੰਦਾ ਸੀ, ਮੈਂ ਸ਼ਹੀਦਾਂ ਸਿੰਘਾਂ ਤੋਂ ਇੰਨਾ ਸ਼ਰਮਿੰਦਾ ਸੀ, ਮੈਂ ਗੁਰੂ ਘਰ ਤੋਂ ਸ਼ਰਮਿੰਦਾ ਸੀ।
ਕਮਾਲ ਹੋ।
ਮੈਂ ਬਾਬਾ ਜੀ ਮੂਹਰੇ ਮੱਥਾ ਟੇਕ ਕੇ ਜਦ ਕਰਦਾ ਸੀ ਤੇ ਬਾਬਾ ਜੀ ਮੈਨੂੰ ਕਹਿੰਦੇ ਸੀ, ਓਏ ਹੋਏ ਓਏ ਕੀ ਤੈਨੂੰ ਪੈਦਾ ਕੀਤਾ ਸੀ, ਤੂੰ ਕੀ ਬਣਿਆ ਫਿਰਦਾ। ਐ ਮੇਰੇ ਮਨ ਚ ਆਉਂਦਾ ਸੀ, ਮੈਂ ਰੋ ਪੈਂਦਾ ਸੀ।
ਸਭ ਦੇ ਮਨ 'ਚ ਇਹੀ ਆਉਣਾ ਚਾਹੀਦਾ ਜੀ ਜਿਹੜਾ ਸਿੱਖ ਧਰਮ 'ਚ ਪੈਦਾ ਹੋਇਆ ਹੈ ਨਾ, ਸਾਡੇ ਤੇ ਮਨ 'ਚ ਵੀ ਇਹੀ ਆਉਣਾ ਚਾਹੀਦਾ, ਇਹੀ ਗੱਲ ਹੈ।
ਹਾਂ ਹਾਂ, ਮੈਂ ਤਾਂ ਹੁਣ ਚਲੋ ਅੱਜ ਨਹੀਂ ਆ ਜਾਊਗਾ ਜੀ।
ਆਜੂ
ਦੇਖੋ ਜਦ ਚਾਹਨਾ ਜਾਗਦੀ ਹੈ ਨਾ ਬਾਈ ਜੀ ਅੰਦਰੋਂ, ਫਿਰ ਉਹ ਆਪੇ ਹੀ ਰਾਹ ਪਾ ਲੈਂਦਾ ਹੈ।
ਹਾਂ, ਆਪ ਹੀ ਫਿਰ ਆਹ ਸਾਰੇ ਉਹਦੇ
ਪਰ ਉਹ ਇੱਕ ਗੱਲ ਹੈ, ਉਹ ਐਨ ਗੜਵਾ ਮਾਂਜ ਕੇ ਕਰਕੇ ਫੇਰ ਸੂਤ ਕਰਦਾ।
<laughs> ਫੇਰ ਸੋਚ ਕਰ।
ਇਹ 30 ਸਾਲ ਦੀ ਆ 25-30 ਸਾਲ ਦੀ ਤਪੱਸਿਆ ਜਿਹੜੀ ਮਹਾਰਾਜ ਨੇ ਕਰਾਈ ਹੈ।
ਤੁਸੀਂ ਤਾਂ ਪਾਠ ਵੀ ਉਸੇ ਟਾਈਮ ਉਸੇ ਤਰੀਕੇ ਕਰ ਰਹੇ ਸੀਗੇ 30 ਸਾਲਾਂ ਤੋਂ ਵੀ।
ਜਹਾਜ਼ 'ਚ ਜਾ ਰਿਹਾ, ਚੱਲ ਚੱਲ ਪਾ। ਹਾਂਜੀ, ਸੋ ਕਰਾ ਰਹੇ ਸੀ ਜੀ, ਆਪੇ ਹੀ ਕਰਾ ਰਹੇ ਸੀ, ਦੇਖਦੇ ਸੀ।
ਦੇਖੋ ਸਵੇਰੇ ਦੇਖੋ ਟਾਈਮ 2 ਵਜੇ ਤੁਸੀਂ ਚੌਂਕੜਾ ਮਾਰ ਕੇ, ਮੈਂ ਕਈ ਵਾਰ ਸੋਚਦਾ ਤੇ 5-10 ਮਿੰਟ ਦੇ ਵਿੱਚ ਚੌਂਕੜਾ ਖੁੱਲ ਜਾਂਦਾ ਸਭ ਦਾ, ਹੈ ਨਾ?
ਹਾਂ ਹਾਂਜੀ ਹਾਂਜੀ ਹਾਂ, ਉਹ ਆਪ ਹੀ ਕਰੋ।
ਤੇ ਤੁਸੀਂ ਕਹਿੰਦੇ ਸੀ 2 ਤੋਂ 6 ਵਜੇ। ਇੱਕ ਹੁਣ ਤੁਹਾਨੂੰ ਧਾਰਮਿਕ ਫਿਲਮਾਂ ਦੀਆਂ ਆਫਰਾਂ ਸ਼ੁਰੂ ਹੋ ਗਈਆਂ ਹੋਣੀਆਂ, ਮੈਂ ਇਹ ਦੇਖੋ।
ਹਾਂਜੀ, ਇੱਕ ਦੋ ਫਿਲਮਾਂ ਪ੍ਰੋਡਿਊਸਰ ਦਾ ਆਏ ਸੀ, ਫੋਨ ਆਏ ਸੀ ਉਹਨਾਂ ਦਾ।
ਹਾਂ
ਮੈਂ ਕਿਹਾ ਵੀ ਮੈਂ ਉਹ ਕੰਮ ਕਰੂੰਗਾ ਜਿਸ ਕੰਮ ਨਾਲ ਮੇਰੀ ਕੌਮ, ਮੇਰੀ ਸਿੱਖੀ, ਮੇਰੇ ਘਰ ਦੇ ਜਿਹੜਾ ਪ੍ਰਚਾਰ ਹੈ ਗੁਰੂਆਂ ਦਾ ਉਹ ਪ੍ਰਫੁੱਲਤ ਹੋਵੇ।
ਜੀ,
ਤੇ ਬਾਕੀ ਆ ਮੈਨੂੰ ਮੈਂ ਕਿਹਾ ਦੂਜੀਆਂ ਫਿਲਮਾਂ ਭਾਈ ਆਪਾਂ ਨੂੰ ਕੁਝ ਵੀ ਮਨਜ਼ੂਰ ਨਹੀਂ, ਅੰਮ੍ਰਿਤ ਤੋਂ ਉੱਤੇ ਨਾ ਫਿਲਮਾਂ ਨਾ ਕ੍ਰਿਕਟ ਨਾ ਕੁਛ ਕੱਖ ਨਹੀਂ ਚਾਹੀਦਾ, ਗੁਰੂ ਚਾਹੀਦਾ ਤੇ ਮਹਾਰਾਜ ਗੁਰੂ ਦਾ ਆਸ਼ੀਰਵਾਦ ਚਾਹੀਦਾ, ਬਸ ਇੰਨੀ ਗੱਲ। ਸੋ ਜੋ ਉਹਨਾਂ ਨੇ ਮੇਰੇ ਭਾਗ 'ਚ ਪਾਉਣਾ ਉਹ ਪਾਈ ਜਾਣਾ।
ਜੇ ਤੁਹਾਡੇ ਤੇ ਜੀ
ਹੁਣੇ ਮੈਨੂੰ ਹਾਲੀਵੁੱਡ ਤੋਂ ਆਫਰ ਆਈ, ਉਹ ਹਾਂ ਉਹ ਮੈਨੂੰ ਕਹਿੰਦੇ ਅਸੀਂ ਬਾਈ ਜੀ ਇਹ ਕਰਨਾ ਤੁਸੀਂ, ਅਸੀਂ ਤੁਹਾਨੂੰ ਫਿਲਮ ਲਿਖ ਕੇ ਦੇ ਰਹੇ ਇੰਗਲਿਸ਼ ਚ ਆ, ਉਹਦੇ ਸ਼ੈਪਰਡ ਦਾ ਰੋਲ ਕਰ ਰਿਹਾ ਜਿਵੇਂ ਜੀਸਸ ਕ੍ਰਾਈਸਟ ਸੀਗਾ।
ਮੈਂ ਕਹਿਣ ਲੱਗਾ ਸੀ, ਮੇਰੇ ਮੂੰਹ ਚੋਂ ਅੰਦਰੋਂ ਦੇਖੋ ਪੜ੍ਹਦੇ ਹੋ ਤੁਸੀਂ ਗੱਲਾਂ।
ਮੈਂ ਕਰੂੰਗਾ ਮੈਂ ਇਸ ਬਾਰੇ ਚ। ਕਹਿੰਦੇ ਸੱਤ ਵਚਨ ਅਸੀਂ ਤਾਂ ਚਾਹੁੰਦੇ ਹਾਂ ਵੀ ਇਸ ਬਾਰੇ 'ਚ।
ਇੱਕ ਆਪਾਂ ਫਿਲਮ, ਜੇ ਆਪਾਂ ਤੁਸੀਂ ਤਾਂ ਰੱਬ ਨੇ ਤੁਹਾਨੂੰ ਅਮੀਰ ਵੀ ਬਣਾਇਆ ਸਭ ਕੁਝ, ਆਪਾਂ ਅੰਮ੍ਰਿਤ ਨਾਮ ਦੀ ਫਿਲਮ ਬਣਾਵਾਂਗੇ ਸਿਰਫ ਤੁਹਾਨੂੰ ਕੱਲਿਆਂ ਨੂੰ ਲੈ ਕੇ। ਆਪਾਂ ਕਦੇ ਉਹ ਮਾਈਂਡ 'ਚ ਖੁਦ ਬਣਾਵਾਂਗੇ ਆਪਾਂ ਆਪਣੀ ਪ੍ਰੋਡਕਸ਼ਨ 'ਚ ਯੁਵਰਾਜ ਜੀ ਨੂੰ ਨਾਲ ਲੈ ਕੇ।
ਮੈਂ ਚਾਹੁੰਦਾ ਸੀ ਬਾਈ ਜੀ, ਇਹ
ਇਹ ਆਪਾਂ ਆਪਣੇ ਮਨ 'ਚ ਹੁਣ ਇੱਕ ਇੱਛਾ ਜ਼ਾਹਿਰ ਹੋ ਗਈ, ਇੱਕ ਅੱਜ ਉਜਾਗਰ ਹੋ ਗਈ ਹੈ ਨਾ।
ਮਹਾਰਾਜ ਕਿਰਪਾ ਕਰੇ ਜੀ। ਮੈਂ ਤਾਂ ਇੱਕ ਦੇਖਣਾ ਚਾਹੁੰਦਾ ਵੀ ਸਾਰਾ ਦਾ ਸਾਰਾ ਪਰਿਵਾਰ, ਸਾਰੀਆਂ ਸਿੰਘਣੀਆਂ ਬਣ ਜਾਣ, ਸਾਰੇ ਬੱਚੇ ਅੰਮ੍ਰਿਤ ਛਕ ਜਾਣ।
ਅੱਛਾ, ਉਹ ਤੁਹਾਡੇ ਨਾਲ ਸਹਿਮਤ ਨੇ ਉਹਨਾਂ ਜੇ ਆਪਣੇ ਪਰਿਵਾਰ ਵਾਲੇ?
ਤੇ ਨਹੀਂ, ਦੇਖੋ ਆਪਣਾ ਆਪਣਾ ਓਪੀਨੀਅਨ ਹੈ, ਉਹ
ਜੇ ਤੁਸੀਂ ਹੇਜ਼ਲ ਜੀ ਨੂੰ ਬਣਾਤਾ ਤੇ ਉਹ ਤਾਂ ਸੋਨੇ ਤੇ ਸੁਹਾਗਾ।
ਮੈਂ ਤਾਂ ਨਹੀਂ ਬਣਾ ਸਕਦਾ, ਇਹ ਤਾਂ ਗੁਰੂ ਦਾ ਪਰਿਵਾਰ ਆ, ਉਹੀ ਬਣਾ ਸਕਦਾ।
ਹਾਂ, ਜੇ ਕਿਰਪਾ ਹੋ ਗਈ, ਜੇ ਅਰਦਾਸ ਕਰੋ,
ਮੈਂ ਤਾਂ ਅਰਦਾਸ ਕਰ ਸਕਦਾ, ਅਰਦਾਸ ਕਰਦਾ ਜੀ ਰੋਜ਼ ਮਹਾਰਾਜ ਤੁਹਾਡਾ।
ਕਰੋੜਾਂ ਗੋਰੇ ਸਿੰਘ ਸੱਜ ਜਾਣੇ ਫੇਰ ਦੇਖ ਲਓ, ਹਨਾ।
ਹਾਂ, ਮੈਂ ਕਿਹਾ ਜੀ ਤੁਹਾਡਾ ਹੀ ਪਰਿਵਾਰ ਹੈ, ਪਤਾ ਨਹੀਂ ਜੀ ਰੱਬ ਨੇ ਕੀ ਅੱਗੇ ਰੱਖਿਆ, ਉਹਦੀ ਉਹ ਜਾਣਨ, ਆਪ ਜਾਣਦੇ।
ਹਾਂ, ਵਾਹ, ਸਭ ਉਹੀ ਸਭ ਦੇ ਸਭ।
ਹਾਂਜੀ, ਆਪਾਂ ਤਾਂ ਕੌਣ ਕਰਨ ਵਾਲਾ।
ਇਹ ਤੁਹਾਡੇ ਇੱਕ ਗੱਲ ਜਿਹੜੀ ਮੇਰੀ ਹਰ ਵਾਰ ਜਦੋਂ ਮੈਂ ਮਿਲਦਾ, ਤੁਹਾਡੇ ਚਿਹਰੇ ਦੀ ਲਾਲੀ ਦਾ ਕੀ ਰਾਜ਼ ਹੈ? ਇਹ ਕੀ ਇਹ ਧਾਰਮਿਕ ਲਾਲੀ ਹੈ ਜਾਂ ਇਹ ਰੂਹਾਨੀਅਤ ਦਾ ਇੱਕ ਚਸ਼ਮਾ ਵਗ ਰਿਹਾ? ਜਿਹੜਾ ਵੀ ਤੁਹਾਨੂੰ ਦੇਖਦਾ ਤੁਹਾਡੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਪਾਉਂਦਾ, ਸ਼ੁਰੂ ਤੋਂ ਹੀ ਹੈ ਇਹ।
ਤੁਸੀਂ ਸਵਾਲ ਇਹੋ ਜਿਹਾ ਪੁੱਛਿਆ, ਮੈਨੂੰ ਆਪ ਨਹੀਂ ਜੀ ਪਤਾ ਮੈਂ ਕਿੱਥੇ ਖੜਾ। ਮੈਨੂੰ ਇੰਨਾ ਪਤਾ ਹੈ ਕਿ ਮੈਂ ਗੁਰੂ ਮਹਾਰਾਜ ਨੂੰ 24 ਘੰਟੇ ਉਹਨਾਂ ਦੇ ਦਰਸ਼ਨ ਕਰਾਂ, ਉਹਨਾਂ ਦੇ ਚਰਨਾਂ 'ਚ ਰਹਾਂ।
ਜੀ, ਜੋ ਇੱਛਾ ਹੈ।
ਮਤਲਬ ਉਹ ਹੁਣ ਜੋ ਕੁਝ ਵੀ ਹੈਗਾ ਉਹਦਾ ਹੀ ਹੈ ਜੀ।
ਜੀ
ਮੇਰਾ ਉਹਨਾਂ ਨੇ ਸਭ ਕੁਝ ਦਿੱਤਾ, ਉਹਨਾਂ ਨੇ ਪਾਵਰ ਦਿੱਤੀ, ਉਹਨਾਂ ਨੇ ਖੌਫ ਨਹੀਂ ਦਿੱਤਾ ਕਦੇ।
ਜੀ,
ਹਮੇਸ਼ਾ ਕਿਹਾ ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਮੈਨੂੰ ਯਾਦ ਹੈ ਜਦ ਕਿਸਾਨ ਅੰਦੋਲਨ ਸੀਗਾ ਤਾਂ ਮੈਨੂੰ ਬਾਬਾ ਦਰਸ਼ਨ ਸਿੰਘ ਜੀ ਨੇ ਕਿਹਾ, ਕਹਿੰਦੇ ਪੁੱਤਰਾ ਸੱਚੇ ਰਾਹ ਚੱਲਦੇ ਉਸਤਤ ਕਰੇ ਜਹਾਨ, ਗੁਰੂ ਦਾ ਹੁਕਮ ਹੈ, ਚੱਲ ਮੂਹਰੇ।
ਹਾਂ ਜੀ,
ਮੈਂ ਕਿਹਾ ਲਓ ਜੀ, ਮੈਨੂੰ ਉਹਦਾ ਹੁਕਮ ਹੈ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਮਿਲ ਜਾ ਕੇ, ਕਿ ਮੈਂ ਕਦੇ ਮਿਲਿਆ ਨਹੀਂ ਸੀ, ਉਦੋਂ ਗਿਆ, ਉਦੋਂ ਵੀ ਮੈਂ ਠੋਕ ਕੇ ਆਪਾਂ ਗੱਲ ਕਰਦੇ ਰਹੇ।
ਹਾਂ ਤੁਸੀਂ ਗਏ।
ਅੱਜ ਵੀ ਜੇ ਕਦੇ ਇਹੋ ਜਿਹੀ ਗੱਲ ਬਣੂਗੀ ਮਹਾਰਾਜ ਕਿਰਪਾ ਕਰਨਗੇ। ਥਾਪੜਾ ਤਾਂ ਬਚਿੱਤਰ ਸਿੰਘ ਵਾਂਗੂ ਦਸਵੇਂ ਪਾਤਸ਼ਾਹ ਨਹੀਂ ਦੇਣਾ, ਉਹਨਾਂ ਦੇ ਥਾਪੜੇ ਬਗੈਰ ਤਾਂ ਮਿੱਟੀ ਆ।
ਹਾਂ,
ਜੇ ਉਹਨਾਂ ਨੇ ਕਹਿਤਾ ਵੀ ਭਾਈ ਆਹ ਗੱਲ ਹੈ ਚੱਲ ਪੁੱਤਰਾ, ਤੇ ਉਹਨਾਂ ਨੇ ਪਤਾ ਨਹੀਂ ਕੀ ਕੀ ਕਰਾ ਦੇਣਾ।
ਫਿਰ ਤਾਂ 1.25 ਲੱਖ ਸੇ ਇੱਕ ਲੜਾਈ ਹੋ ਜੇ,
ਤੇ ਕੀ ਪਤਾ ਸ਼ਾਇਦ ਕਿਸੇ ਗੱਲ ਪਿੱਛੇ ਇਹ ਗੱਲ ਹੋਈ ਹੈ।
1.25 ਲੱਖ ਸੇ ਇੱਕ ਲੜਾ। ਹਾਂਜੀ, ਕਰਿਓ
ਮੈਨੂੰ ਸਾਰੇ ਕਹਿੰਦੇ, ਮੈਨੂੰ ਮੋਰਾ ਵਾਲੇ ਬਾਬਾ ਜੀ ਦਾ ਫੋਨ ਆਇਆ, ਮੈਸੇਜ ਆਇਆ, ਓਏ ਹੋਏ ਹੋਏ ਹੋਏ, ਉਹਨਾਂ ਨੇ ਜਿਹੜਾ ਪਿਆਰ ਭਰੀ ਮੈਨੂੰ ਜ਼ਿੰਦਗੀ ਦੇ ਵਿੱਚ ਬੋਲ ਬੋਲੇ, ਮੈਂ ਰੋ ਪਿਆ।
ਜੀ।
ਮੈਂ ਰੋ ਰੋ ਕੇ ਉਹਨਾਂ ਨੂੰ ਟੈਕਸਟ ਕਰ ਰਿਹਾ, ਰੋ ਰੋ ਕੇ ਮੈਂ ਉਹਨਾਂ ਨੂੰ ਵੌਇਸ ਮੇਲ ਕਰ ਰਿਹਾ। ਮੈਂ ਕਿਹਾ ਬਾਬਾ ਜੀ ਇੰਨਾ ਪਿਆਰ ਸਤਿਕਾਰ, ਐਂ ਲੱਗਦਾ ਜਿਵੇਂ ਆਪਦਾ ਪਿਓ ਨਾ ਗੋਦੀ 'ਚ ਬਿਠਾ ਕੇ ਕਹਿ ਰਿਹਾ, ਪੁੱਤ ਮੈਂ ਤੇਰੇ ਨਾਲ ਬੜਾ ਖੁਸ਼ ਹਾਂ, ਬੜਾ ਖੁਸ਼ ਹਾਂ, ਸ਼ਾਬਾਸ਼ ਹੈ ਤੇਰੇ। ਤੇ ਜਦੋਂ ਆਪਾਂ ਪਿਓ ਤੋਂ ਸ਼ਾਬਾਸ਼ ਹੀ ਲੈ ਲਈ ਨਾ, ਫਿਰ ਤਾਂ ਕੀ ਰਹਿ ਗਿਆ।
ਫਿਰ ਕੀ ਰਹਿ ਗਿਆ ਪਿੱਛੇ ਸਾਰਾ?
ਤੇ ਉਹਨਾਂ 'ਚ ਵੀ ਗੁਰੂ ਹੀ ਦਿਖਦਾ ਜੀ, ਉਹਨਾਂ 'ਚ ਦਸਵੇਂ ਪਾਤਸ਼ਾਹ ਦੇ ਰੂਪ ਹੀ ਦਿਸਦੇ ਆ।
ਯੋਗਰਾਜ ਜੀ, ਸਾਰਾ ਜਹਾਨ ਹੀ ਖੁਸ਼ ਹੈ ਤੁਹਾਡੀ ਇਹ ਜਿਹੜੇ ਫੈਸਲੇ ਨਾਲ ਹੈ ਨਾ, ਪੂਰਾ ਜਹਾਨ ਹੀ ਖੁਸ਼ ਹੈ।
ਸ਼ੁਕਰ ਹੈ ਜੀ ਮਹਾਰਾਜ ਦਾ,
ਉਸ ਦੇ ਵਿੱਚ ਕੋਈ ਧਰਮ ਨਹੀਂ ਹੈ, ਕੋਈ ਗੱਲ ਨਹੀਂ ਹੈ, ਕਿਉਂਕਿ ਜਿਹੜਾ ਆਪਣਾ ਸਿੱਖ ਧਰਮ ਹੈ, ਜਿਹੜੀ ਆਪਣੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਜੇ ਇਹਨੂੰ ਕਿਸੇ ਵੀ ਤਰੀਕੇ ਕਿਸੇ ਵੀ ਤੱਕੜੀ ਦੇ ਵਿੱਚ ਤੋਲਿਆ ਜਾਵੇ, ਇਸ ਗੱਲਾਂ ਨੂੰ ਜਿਹੜੀਆਂ ਨੇ ਆਪਣੇ ਧਰਮ ਨੇ ਦੱਸੀਆਂ, ਉਹ ਸਾਰੀਆਂ ਹੀ ਖਰੀਆਂ ਨੇ, ਸਾਇੰਟੀਫਿਕਲ ਨੇ, ਸਾਇੰਸ ਤੇ ਆਧਾਰਿਤ ਹੈ, ਮਿਰੇਕਲ
ਸ਼ੁਕਰ ਹੈ। ਹਾਂ ਹਾਂਜੀ ਹਾਂ, ਬਿਲਕੁਲ ਜੀ। ਮੈਂ ਕਹਿੰਦਾ ਜੀ ਜੇ ਆਪਾਂ ਬਿਆਨ ਕਰੀਏ ਨਾ, ਆਪਾਂ ਇਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ, ਨਾ ਉਸ ਅਕਾਲ ਪੁਰਖ ਨੂੰ ਬਿਆਨ ਕਰ ਸਕਦੇ, ਨਾ ਆਪਾਂ ਗੁਰੂਆਂ ਨੂੰ ਬਿਆਨ ਕਰ ਸਕਦੇ ਹਾਂ, ਨਾ ਸ਼ਹੀਦਾਂ ਸਿੰਘਾਂ ਨੂੰ ਬਿਆਨ ਕਰ ਸਕਦੇ ਹਾਂ, ਨਾ ਬਾਬਾ ਦੀਪ ਸਿੰਘ ਜੀ ਵਰਗਿਆਂ ਦਾ ਉਹਨਾਂ ਨੂੰ ਕਰ ਸਕਦੇ ਹਾਂ।
ਜੀ ਨਾ ਜੀ।
ਇਹ ਤਾਂ ਮਹਿਸੂਸ ਕਰਨ ਵਾਲੀ ਗੱਲ ਹੈ। ਤੇ ਜਦ ਬਾਈ ਜੀ ਤੁਸੀਂ ਮਹਿਸੂਸ ਕਰੋਗੇ ਨਾ, ਤੁਹਾਡੇ ਅੱਖਾਂ 'ਚੋਂ ਨਾ ਨੇਤਰ 'ਚੋਂ ਉਹ ਇੰਨਾ ਵਹੂਗਾ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਕੁ ਨੀਰ ਵਹਿੰਦਾ ਹੈ, ਇੰਨਾ ਕੁ ਹੰਝੂ ਆਉਂਦੇ ਆ।
ਨੀਰ
ਬਾਬਾ ਜੀ ਕਹਿੰਦੇ, ਮਹਾਰਾਜ ਆਓ ਪੁੱਤਰਾ ਉਰੇ ਆ, ਇਸ ਪਾਣੀ ਨਾਲ ਮੈਨੂੰ ਨਵਾ ਦੇ ਜਿਹੜਾ ਪਿਆਰ ਤੇਰੇ ਵਿੱਚ। ਮੈਂ ਮਹਾਰਾਜ ਤੁਹਾਡਾ ਹੀ ਅਸੀਂ ਕੌਣ ਆ ਕਿਸੇ ਨਾਲ ਪਿਆਰ ਕਰਨਾ, ਸਾਡੇ ਤਾਂ ਪੱਲੇ ਹੀ ਕੁਛ।
ਸਭ ਕੁਝ ਤੁਹਾਡਾ। ਵਾਹ।
ਮੇਰੇ ਵਿਚਾਰ ਨਾਲ ਇਹ ਹੈ ਕਿ ਜੋ ਕੁਝ ਹੈ ਬਾਈ ਜੀ ਉਹਨਾਂ ਦਾ ਹੀ।
ਇਸ interview ਨੂੰ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ, ਇਸ ਆਸ ਨਾਲ, ਇਸ ਅਰਦਾਸ ਨਾਲ ਕਿ yograj Singh ji ਦੇ ਨਾਲ ਸਿੰਘ ਬਣਨ ਦੇ ਕਾਰਨ ਮੈਨੂੰ ਲੱਗਦਾ ਹੈ ਕਿ ਛੋਟੇ ਬੱਚੇ ਵੀ ਜਿਹੜੇ ਸਿੱਖ ਧਰਮ 'ਚ ਪੈਦਾ ਹੋਏ ਆ, ਇਸ ਰਾਹ ਤੇ ਚੱਲਣਗੇ, ਕਿਉਂਕਿ ਇਹਨਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਜਿਹੜੀ ਅੱਜ ਦੀ ਸਾਡੀ interview ਸੀ, ਉਹਦਾ ਮਕਸਦ ਸਿਰਫ ਇੰਨਾ ਹੀ ਸੀਗਾ ਕਿ ਇੱਕ ਸਿੱਖ ਧਰਮ ਨੂੰ ਇਹ ਸਮਰਪਿਤ ਸਾਡੀ interview ਸੀ, ਸਾਡੇ ਗੁਰੂਆਂ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਮਰਪਿਤ ਇਹ interview ਸੀ। ਜਿਹੜਾ ਸਭ ਤੋਂ ਵੱਧ ਇਹ ਇਹਨਾਂ ਦੇ ਦਿਲ ਦੇ ਕਰੀਬ ਨੇ ਬਾਬਾ ਦੀਪ ਸਿੰਘ ਜੀ। ਇਹ ਆਪਾਂ ਜਿਹੜੀ interview ਦੀ ਸਮਾਪਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਤੋਂ ਆਸ਼ੀਰਵਾਦ ਲੈ ਕੇ ਕਰਦੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।